ਹਾਏ ਰੱਬਾ, ਇੰਨਾ ਖਲੇਰਾ, ਇੰਨਾ ਭਾਂਡਾ। ਹਾਂ, ਮੈਂ ਸਵੇਰੇ ਇੰਨਾ ਭਾਂਡਾ ਕੀਤਾ। ਹੁਣ ਮੈਂ ਕੀ ਇਹ ਚੂੜੇ ਪਾ ਕੇ ਇਹ ਭਾਂਡੇ ਮਾਂਜਣ ਆਈ ਹੋਈ ਇੱਥੇ? ਮੈਂ ਨਾ ਇਹਨਾਂ ਨੂੰ ਕਵਾਂ, ਮੇਰਾ ਚੂੜਾ ਵਧਵਾ ਦੋ, ਛੋਟੀ ਛੋਟੀ ਚੂੜੀਆਂ ਪਾ ਲਵਾਂਗੀ ਕੋਈ ਸੋਹਣੀਆਂ ਜਿਹੀਆਂ, ਹਨਾ। ਅੱਗੋਂ ਕਹਿਣਗੇ, ਘਰ ਕੋਈ ਆ ਹੀ ਜਾਂਦਾ ਵੈ, ਲਾਹ ਪਾ ਕੇ ਰੱਖਿਆ ਕਰ। ਤੇ ਮੈਂ ਹੁਣ ਸੋਹਣੀ ਸੁਨੱਖੀ ਬਣ ਕੇ ਤਿਆਰ ਸ਼ਿਆਰ ਹੋ ਕੇ ਇਹ ਵਾਲੇ ਕੰਮ ਕਰਾਂ ਬਾਰ-ਬਾਰ? ਪਹਿਲਾਂ ਮੈਂ ਇਹਨਾਂ ਨਾਲ ਗੱਲ ਕਰਾਂ ਤੇ ਮੇਰਾ ਚੂੜਾ ਵਧਵਾ ਦੋ। ਇਹ ਕੰਮ ਤੇ ਬਾਅਦ ਚ ਹੁੰਦੇ ਰਹਿਣਗੇ। ਚੱਲਾਂ। ਹੈਂ, ਤੁਸੀਂ ਕਿਸ ਵੇਲੇ ਦੇ ਆ ਕੇ ਬੈਠੇ ਜੇ? ਹੁਣੇ ਤੇ ਮੈਂ ਗਈ ਇੱਧਰੋਂ।
ਉਹ ਹੁਣੇ ਹੀ ਆਇਆ ਅਜੇ ਮੈਂ।
ਅੱਛਾ, ਮੇਰੀ ਗੱਲ ਸੁਣੋ, ਮੰਮਾ ਨੇ ਕਦੋਂ ਆਣਾ ਹੈ?
ਮੰਮੀ ਨੂੰ ਹੈਗਾ ਟਾਈਮ, ਅਜੇ ਲੱਗ ਜਾਣਾ ਟਾਈਮ। ਕਿਉਂ, ਕੀ ਹੋਇਆ?
ਮੇਰੀ ਗੱਲ ਸੁਣੋ ਨਾ, ਚੂੜਾ ਵਧਵਾਣਾ ਸੀ।
ਚੂੜਾ ਵਧਾਉਣਾ?
ਕੰਮ ਨਹੀਂ ਹੁੰਦਾ। ਹਾਏ, ਸਵੇਰੇ ਮੈਂ ਕਿੰਨੇ ਭਾਂਡੇ ਕੀਤੇ, ਫੇਰ ਹੁਣ ਕਿੰਨੇ ਹੋ ਗਏ ਨੇ।
ਯਾਰ, ਬੜੀ ਜਲਦੀ ਚੂੜਾ ਵਧਾਉਣਾ, ਇਹ 4 ਕੁ ਮਹੀਨੇ ਤੇ ਵਿਆਹ ਨੂੰ ਹੋਏ ਆ।
6 ਮਹੀਨੇ ਹੋ ਗਏ ਨੇ।
6 ਮਹੀਨੇ ਹੋ ਗਏ?
ਦੱਸ।
ਮੈਨੂੰ ਸੱਚੀ ਗੱਲ, ਮੈਨੂੰ ਪਤਾ ਹੀ ਨਹੀਂ ਲੱਗਾ। ਮੈਨੂੰ ਐ ਲੱਗਣਾ ਇਹਦਾ ਕੱਲ ਹੀ ਵਿਆਹ ਹੋਇਆ ਹੁੰਦਾ ਮੇਰਾ।
ਅੱਛਾ ਜੀ, ਤੁਹਾਨੂੰ ਤਾਂ ਲੱਗਣਾ ਹੀ ਹੈ। ਵਹੁਟੀ ਬਸ ਤੁਹਾਡੇ ਸਾਹਮਣੇ ਆ ਜੇ ਸੱਜ ਸਵਰ ਕੇ ਸੋਹਣੀ ਜਿਹੀ, ਬਸ ਤੁਹਾਡੇ ਵਾਸਤੇ ਤਾਂ ਰੋਜ਼ ਹੀ ਵਿਆਹ ਹੋਏ ਹੋਏ ਨੇ। ਚਲੋ।
ਰਹਿਣ ਦੇ ਜੇ ਇਹਨੂੰ, ਕੀ ਕਰਨ ਨੂੰ ਵਧਾਉਣਾ ਇਹਨੂੰ?
ਨਹੀਂ ਕੰਮ ਹੁੰਦਾ ਸੇਵਕ, ਸਮਝਿਆ ਕਰੋ।
ਲੈ ਦੱਸ ਯਾਰ, ਬਾਕੀ ਕੁੜੀਆਂ ਨਹੀਂ ਕਰਦੀਆਂ ਕੰਮ? ਲੋਕੀ ਤੇ ਸਾਲ ਸਾਲ ਪਾ ਛੱਡਦੇ, ਤੇਰੇ ਕੋਲ ਆ 4 ਕੁ ਮਹੀਨੇ ਨਹੀਂ ਪੈਣ ਡਿਆ।
6 ਮਹੀਨੇ।
ਉਹ ਜਿੰਨੇ ਵੀ ਆ।
ਨਹੀਂ ਪੈਂਦਾ ਹੈਗਾ। ਮੈਂ ਕਦੀ ਕੁਆਰੇ ਹੁੰਦੇ ਵੀ ਚੂੜੀਆਂ ਨਹੀਂ ਸੀ ਪਾਈਆਂ, ਮੈਨੂੰ ਨਹੀਂ ਸ਼ੌਕ ਹੈਗਾ। ਵਾਧੂ ਪਾ ਲਿਆ, ਉਹ ਵੀ ਹੈਗੇ ਨੇ ਜਿਹੜੇ 2-2 ਮਹੀਨੇ ਪਾਉਂਦੇ ਨੇ।
ਮੇਰੀ ਗੱਲ ਸੁਣ। ਭੈਣ ਨੇ ਜਦੋਂ ਚੂੜਾ ਪਾਇਆ ਸੀ ਨਾ, ਹਾਂਜੀ। ਮੇਰੇ ਖਿਆਲ ਨਾਲ 6-7 ਮਹੀਨੇ ਬਾਅਦ ਲਾਹਿਆ ਸੀ ਜਾ ਕੇ।
6-7 ਤੇ ਮੈਂ 6 ਮਹੀਨੇ ਪਾ ਲਿਆ ਵੈ। ਤੁਸੀਂ ਕਰੋ, ਦੀਦੀ ਨਾਲ ਗੱਲ ਕਰ ਲਓ, ਦੀਦੀ ਨੂੰ ਬੁਲਾ ਲਓ।
ਯਾਰ ਲਾ ਜੇ ਦੀਦੀ ਨੂੰ, ਮੇਰੀ ਗੱਲ ਸੁਣ, ਜੇ ਆਪਾਂ ਦੀਦੀ ਨੂੰ ਬੁਲਾਇਆ ਨਾ ਤੇ ਕੁਝ ਨਾ ਕੁਝ ਦੇਣਾ ਪੈਣਾ ਹੈ। ਤੇ ਹੱਥ ਬੜਾ ਟਾਈਟ ਹੈ, ਕੰਮ ਤੇ ਅੱਗੇ ਨਹੀਂ ਚੱਲਣ ਡਿਆ।
ਗੱਲ ਸੁਣੋ, ਕੋਈ ਗੱਲ ਨਹੀਂ, ਥੋੜਾ ਬਹੁਤ ਦੇਣਾ ਪੈਂਦਾ ਹੈ, ਤਾਂ ਉਹ ਸਮਝ ਜਾਣਗੇ। ਤੁਹਾਡੇ ਕੋਲ ਜੋ ਸਰਦਾ ਬਲਦਾ ਤੁਸੀਂ ਦੇ ਦਿਓ ਉਹਨਾਂ ਨੂੰ।
ਸਰਦਾ ਬਲਦਾ ਉਹਨਾਂ ਨਹੀਂ ਨਾ ਲੈਣਾ, ਤੇ ਸੂਟ ਲੈਣਾ ਹਾਈ ਫਾਈ, ਮਹਿੰਗਾ ਤੋਂ ਮਹਿੰਗਾ। ਕਿੱਥੋਂ ਦੇਣਾ ਮੈਂ? ਮੇਰਾ ਤੇ ਕੰਮ ਨਹੀਂ ਚੱਲਣ ਡਿਆ, ਹੱਥ ਮੇਰਾ ਕਿੰਨਾ ਟਾਈਟ, ਤੈਨੂੰ ਤੇ ਚੰਗਾ ਭਲਾ ਪਤਾ।
ਤੁਸੀਂ ਦੇਖੋ ਸਹੀ, ਗੱਲ ਕਰਕੇ ਬੁਲਾਓ ਤੇ ਸਹੀ, ਏਦਾਂ ਥੋੜੀ ਕਰਨਗੇ ਉਹ।
ਮੈਨੂੰ ਪਤਾ ਨਾ ਮੇਰੀ ਭੈਣ ਦਾ।
ਪਰ ਨਹੀਂ, ਸਗਨ ਵਿਹਾਰ ਚ ਕੋਈ ਭੈਣ ਏਦਾਂ ਥੋੜੀ ਕਰਦੀ ਹੈ। ਉਹ ਕੀ ਕਹਿਣਗੇ, ਮੈਂ ਨਹੀਂ ਤੇਰਾ ਚੂੜਾ ਵਧਵਾਣਾ? ਨਹੀਂ ਸੇਵਕ, ਏਦਾਂ ਦਾ ਕੁਛ ਨਹੀਂ ਹੁੰਦਾ। ਤੇ ਫੋਨ ਕਰਕੇ ਬੁਲਾਓ ਉਹਨਾਂ ਨੂੰ।
ਰੂਪ ਨਹੀਂ ਨਾ ਵੇਖਿਆ ਭੈਣ ਦਾ, ਤੈਨੂੰ ਤਾਂ ਲੱਗਣ ਡਿਆ।
ਤੁਸੀਂ ਮੇਰੇ ਕਰਕੇ ਇੱਕ ਵਾਰੀ ਬੁਲਾਓ ਤੇ ਸਹੀ ਉਹਨਾਂ ਨੂੰ, ਦੇਖਿਓ ਉਹਨਾਂ ਨੂੰ ਕਿੰਨਾ ਚਾਅ ਹੋਣਾ ਸਗਨ ਵਿਹਾਰ ਦਾ।
ਕੋਈ ਨਹੀਂ, ਜੇ ਤੂੰ ਕਹਿੰਨੀ ਆ ਬੁਲਾ ਲੈਨੇ ਆ।
ਹਾਂ ਹਾਂ।
ਕਰਾ ਲੈਨੇ ਬੇਇੱਜ਼ਤੀ ਆਪਾਂ।
ਨਹੀਂ ਹੁੰਦੀ ਬੇਇੱਜ਼ਤੀ, ਤੁਸੀਂ ਬੁਲਾਓ ਉਹਨਾਂ ਨੂੰ।
ਕੋਈ ਨਹੀਂ, ਬੁਲਾ ਲੈਨਾ ਮੈਂ।
ਉਹ ਇੱਕ ਮੇਰੇ ਕੋਲ ਸੂਟ ਪਿਆ ਹੈ ਅੰਦਰ, ਅਨਸਟਿਚ ਹੀ ਪਿਆ ਹੋਇਆ ਵਾ, ਹੈਵੀ ਹੈਗਾ, ਉਹ ਪਸੰਦ ਆ ਜਾਏਗਾ ਉਹਨਾਂ ਨੂੰ, ਉਹ ਦੇ ਦੇਣਾ ਤੇ ਉੱਪਰ 500 ਰੁਪਇਆ ਦੇ ਦੇਣਾ। ਇਹੀ ਸਭ ਤੇ ਹੁੰਦਾ ਹੈ।
500 ਨਹੀਂ ਉਹਨੇ ਲੈਣਾ, ਉਹਨੇ ਹਜ਼ਾਰਾਂ 'ਚ ਗੱਲਾਂ ਕਰਨੀਆਂ।
ਤੁਸੀਂ ਫੋਨ ਕਰੋ ਉਹਨਾਂ ਨੂੰ। ਮੈਂ ਲੇਡੀ ਆਂ, ਲੇਡੀ ਲੇਡੀ ਨੂੰ ਜਾਣਦੀ ਹੈ, ਇੰਨਾ ਹੀ ਪਿਆਰ ਹੁੰਦਾ ਵਾ। ਕੋਈ ਨਹੀਂ, ਤੁਸੀਂ ਬੁਲਾਓ ਉਹਨਾਂ ਨੂੰ।
ਉਹ ਗੱਲ ਵੀ 4-5 ਮਹੀਨੇ ਹੋਏ ਆ ਇਹਨੂੰ, ਪਤਾ ਤੇ ਮੈਨੂੰ ਆ। ਤੇਰੇ ਕਰਕੇ ਕਰਾ ਲੈਨੇ ਬੇਇੱਜ਼ਤੀ।
ਕਰੋ ਫੋਨ।
ਹੈਲੋ।
ਹੈਲੋ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਮੈਂ ਤਾਂ ਬਿਲਕੁਲ ਠੀਕ ਹੈ, ਤੂੰ ਸੁਣਾ, ਕਿੱਦਾਂ ਯਾਦ ਕੀਤਾ ਅੱਜ ਮੈਨੂੰ? ਘਰੇ ਠੀਕ ਸਭ?
ਬਸ ਵਧੀਆ ਜੀ। ਬਸ ਦੀਦੀ, ਲੈ ਤੁਸੀਂ ਆਏ ਨਹੀਂ ਇੱਧਰ, ਮਾਰ ਲੈਣਾ ਸੀ ਚੱਕਰ।
ਬਸ ਥੋੜੇ ਦਿਨਾਂ ਤੱਕ ਬੱਚਿਆਂ ਨੂੰ ਛੁੱਟੀ ਪੈ ਜਾਣੀ ਹੈ। ਮੈਂ ਆਵਾਂਗੀ ਫਿਰ ਰਹਿਣ ਵਾਸਤੇ। ਫਿਰ ਆਵਾਂਗੀ, ਤੁਹਾਡਾ ਚੰਗਾ ਖਰਚਾ ਕਰਾ ਕੇ ਜਾਵਾਂਗੀ।
ਉਹ ਕੋਈ ਨਹੀਂ, ਕੋਈ ਨਹੀਂ। ਦੀਦੀ, ਮੇਰੀ ਗੱਲ ਸੁਣੋ।
ਹਾਂ।
ਉਹਦਾ ਹਰਪ੍ਰੀਤ ਦਾ ਨਾ ਚੂੜਾ ਵਧਾਉਣਾ ਹੈ।
ਓਹੋ, ਹਜੇ ਦਿਨ ਕੀ ਵਾਰ ਕੀ, ਲੋਕੀ ਸਾਲ ਸਾਲ ਚੂੜਾ ਪਾਉਂਦੇ।
ਨਹੀਂ ਨਾ।
6 ਮਹੀਨੇ ਨਹੀਂ ਪਿਆ।
ਤੁਹਾਨੂੰ ਪਤਾ ਹੈ ਗਰਮੀ ਕਿੰਨੀ ਹੋ ਗਈ ਆ ਤੇ ਉਹਦੇ ਹੱਥਾਂ 'ਤੇ ਨਾ ਦਾਣੇ ਹੋ ਗਏ ਗਰਮੀ ਦਾ ਕਰਕੇ।
ਕੋਈ ਨਹੀਂ, ਟਿਊਬ ਲਿਆ ਦੇ।
ਉਹ ਨਹੀਂ, ਉਹ ਕਹਿੰਦੀ ਵਧਾਉਣਾ ਹੀ ਵਧਾਉਣਾ, ਹੁਣ ਤੁਹਾਨੂੰ ਪਤਾ ਹੀ ਆ ਕਿ ਨਹੀਂ ਕੰਮ ਹੁੰਦਾ ਉਹਦੇ ਕੋਲੋਂ।
ਹਾਂ, ਮੈਂ ਤੈਨੂੰ ਸਹੀ ਗੱਲ ਦੱਸਾਂ, ਲਾਗੇ ਤੇ ਨਹੀਂ ਹੈਗੀ ਤੇਰੇ?
ਨਹੀਂ, ਨਹੀਂ।
ਸੋਨੇ ਦੀਆਂ ਚੂੜੀਆਂ ਭਾਲਦੀ ਹੋਣੀ ਆ। ਹੋਰ ਕਾਹਦੇ ਵਾਸਤੇ?
ਦੀਦੀ, ਹੌਲੀ ਬੋਲੋ, ਲਾਗੇ ਹੀ ਆ।
ਤੂੰ ਬੜਾ ਖਰਾਬ ਹੋ ਗਿਆ, ਵੇਖ ਲਿਆ ਕਰ ਕਿਤੇ, ਨਨਾਣ ਭਰਜਾਈ ਦੇ ਸਿਰ ਨਾ ਪੜਵਾ ਦੇ।
ਨਹੀਂ, ਦੱਸੋ ਫਿਰ ਕਦੋਂ ਆਉਣਾ ਤੁਸੀਂ?
ਚੱਲ ਫਿਰ ਮੈਂ ਕੱਲ ਨੂੰ ਆ ਜਾਨੀ ਆਂ, ਵੈਸੇ ਵੀ ਮੈਂ 2 ਦਿਨ ਨੂੰ ਆਉਣਾ ਸੀ। ਤੇ ਠੀਕ ਹੈ, ਫਿਰ ਮੈਂ ਆ ਜਾਵਾਂਗੀ, ਵਧਾ ਦਾਂਗੀ ਚੂੜਾ, ਕੋਈ ਗੱਲ ਨਹੀਂ, ਚੂੜੀਆਂ ਮੈਂ ਲਈ ਆਵਾਂਗੀ ਇਹਦੇ ਵਾਸਤੇ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਆ ਜਾਓ ਫਿਰ।
ਠੀਕ ਹੈ।
ਉਹ ਸੱਚ ਦੀਦੀ, ਮੇਰੀ ਗੱਲ ਸੁਣਿਓ।
ਹਾਂ।
ਤੇ ਲੈਣਾ ਕਰਨਾ ਕੀ ਜੇ ਤੁਸੀਂ?
ਹਾਏ ਹਾਏ, ਕੀ ਲੈਣਾ ਕਰਨਾ? ਕਿਸ ਚੀਜ਼ ਵੱਲੋਂ?
ਲੈ।
ਲੈ ਆਵਾਂਗੀ ਚੂੜੀਆਂ ਕੇ।
ਦੀਦੀ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਚੂੜਾ ਵਧਾਉਣਾ ਉਦੋਂ ਸ਼ਗਨ ਵਿਹਾਰ ਤੇ ਹੁੰਦੇ ਹੀ ਆ, ਦੱਸੋ ਕੀ ਲਓਗੇ?
ਚੱਲ ਕੋਈ ਗੱਲ ਨਹੀਂ, ਸ਼ਗਨ ਵਿਹਾਰ ਕਾਹਦਾ, ਪਿਆਰ ਹੁੰਦਾ ਵਾ, ਜੋ ਦੇ ਦੇਗਾ ਖੁਸ਼ੀ ਨਾਲ ਉਹੀ ਲੈ ਲਾਂਗੀ, ਕੋਈ ਗੱਲ ਕਰਦਾ।
ਨਹੀਂ, ਤੁਸੀਂ ਫਿਰ ਵੀ ਦੱਸੋ ਤੁਸੀਂ।
ਕੁਛ ਨਹੀਂ, ਕੁਛ ਨਹੀਂ ਲੈਣਾ ਮੈਂ, ਸਭ ਠੀਕ ਹੈ, ਕੋਈ ਨਹੀਂ, ਮੈਂ ਲੈ ਆਵਾਂਗੀ, ਉਹਦੇ ਜੋ ਪਾਉਣਾ ਹੋਏਗਾ ਨਾ ਮੈਂ ਲੈ ਆਵਾਂਗੀ, ਤੂੰ ਟੈਨਸ਼ਨ ਨਾ ਲੈ।
ਚਲੋ, ਆ ਜਾਓ ਫਿਰ ਤੁਸੀਂ ਕੱਲ।
ਚੱਲ ਠੀਕ ਹੈ।
ਓਕੇ ਜੀ।
ਕੀ ਕਹਿੰਦੇ ਫਿਰ ਦੀਦੀ ਹੁਣ?
ਕਹਿਣਾ ਕੀ ਆ, ਕੱਲ ਆਉਣ ਲੱਗੇ ਆ।
ਅੱਛਾ, ਤੇ ਸਗਨ ਵਿਹਾਰ ਵੱਲੋਂ ਕੀ ਕਹਿ ਰਹੇ ਸੀ?
ਸ਼ਗਨ ਵਿਹਾਰ ਵੱਲੋਂ ਆਂਦੇ ਜੋ ਦੇਣਾ ਦੇ ਦਿਓ ਤੁਸੀਂ।
ਵੇਖਿਆ, ਤੇ ਐਵੇਂ ਹੀ ਓਵਰ ਥਿੰਕਿੰਗ ਇੰਨਾ ਸੋਚੀ ਜਾ ਰਹੇ, ਕਦੀ ਕੁਛ, ਕਦੀ ਕੁਛ। ਚਲੋ।
ਹੈਲੋ, ਫੋਨ ਤੇ ਹੋਰ ਆ, ਮੂੰਹ ਤੇ ਉਹਨੇ ਹੋਰ ਹੋਣਾ।
ਓ ਨਹੀਂ, ਚਲੋ ਮੈਂ ਨਾ ਉਹ ਕਰ ਲਵਾਂ ਕੱਲ ਦੀ ਤਿਆਰੀ, ਦੀਦੀ ਵਾਸਤੇ ਸੂਟ ਕੱਢ ਕੇ ਨਾ ਪੈਕਿੰਗ ਕਰ ਲਵਾਂ, ਸੋਹਣੇ ਜਿਹੇ ਲਿਫਾਫੇ 'ਚ ਪਾ ਦਿੰਨੀ ਆ, ਤੇ ਤੁਸੀਂ 500 ਰੁਪਇਆ ਦੇ ਦੇਣਾ ਉੱਪਰ ਸਗਨ, ਠੀਕ ਹੈ? ਬਹੁਤੀ ਗੱਲ ਹੋਏਗੀ 1100 ਦੇ ਦਿਓ, ਇੰਨਾ ਤੇ ਕਰ ਹੀ ਦਿਓਗੇ, ਕੋਈ ਨਹੀਂ, ਠੀਕ ਹੈ?
ਕਰ ਤੂੰ ਕੰਮ ਆਪਣਾ।
ਹਾਂ।
500 ਰੁਪਇਆ ਸ਼ਗਨ ਦੇ ਤੇ ਉਹ ਤੈਨੂੰ ਕੌਣ ਸਮਝਾਵੇ? ਸਾਰੀ ਜ਼ਿੰਦਗੀ ਭੈਣ ਦੇ ਨਾਲ ਮੈਂ ਹੀ ਰਿਹਾ। ਉਹਦਾ ਮੈਨੂੰ ਪਤਾ ਹੈ, ਤੈਨੂੰ ਨਹੀਂ, ਤੂੰ ਤੇ ਹੋਣਾ ਹੀ ਆ। ਕੱਲ ਆਪੇ ਤਮਾਸ਼ਾ ਵੇਖ ਲੂਗੀ ਜਿਹੜੀ 5-500 ਕਰਦੀ ਜਾਂਦੀ ਹੈ।
ਆ ਸੂਟ ਲੈ ਕੇ ਆਈ ਹੈ?
ਹਾਂਜੀ ਦੀਦੀ, ਸੋਹਣਾ ਨਾ?
ਸੂਟ ਤੇ ਬਹੁਤ ਸੋਹਣਾ ਹਰਪ੍ਰੀਤ।
ਹਾਂਜੀ।
ਪਰ ਇੱਕ ਗੱਲ ਕਵਾਂ, ਜਿਹਨੂੰ ਤੂੰ ਦੇਣਾ ਹੈ ਨਾ, ਉਹਨੂੰ ਇਹ ਸੂਟ ਪਸੰਦ ਨਹੀਂ ਆਉਣਾ।
ਤੁਸੀਂ ਲੱਗਦਾ ਚੰਗੀ ਤਰ੍ਹਾਂ ਦੇਖਿਆ ਨਹੀਂ।
ਹਰਪ੍ਰੀਤ, ਮੈਂ ਇਹਨੂੰ ਖੋਲ ਕੇ ਸੂਟ ਵੀ ਵੇਖ ਲਿਆ ਵਾ, ਚੁੰਨੀ ਵੀ ਵੇਖ ਲਈ ਆ। ਮੇਰੇ ਹਿਸਾਬ ਨਾਲ ਤਾਂ ਸੂਟ ਕਿਸੇ ਫੰਕਸ਼ਨ ਪਾਰਟੀ ਤੇ ਪਾਉਣ ਵਾਲਾ ਵਾ, ਪਰ ਇੱਕ ਗੱਲ ਦੱਸਾਂ, ਉਹਨੂੰ ਇਹ ਸੂਟ ਦੀ ਸਾਰ ਨਹੀਂ ਹੈਗੀ। ਉਹਨੇ ਚੂੜਾ ਲਵਾਈ ਉਹ ਸੂਟ ਲੈਣਾ ਵਾ ਜਿਹੜਾ ਕਿਸੇ ਚੰਗੇ ਫੰਕਸ਼ਨ ਪਾਰਟੀ ਤੇ ਐ ਵਧੀਆ ਸੂਟ ਪਾਇਆ ਹੋਵੇ, ਜਿਹਦੇ ਨਾਲ ਦਾ ਕਿਸੇ ਨੇ ਪਾਇਆ ਨਾ ਹੋਵੇ। ਮਤਲਬ ਉਹਨੇ ਇਧਰੋਂ ਸੂਟ ਵਧੀਆ ਕਢਾਉਣਾ ਵਾ। ਤੈਨੂੰ ਪਤਾ, ਜਦੋਂ ਮੇਰੇ ਚੂੜੇ ਲਵਾਈ ਦੀ ਰਸਮ ਕੀਤੀ ਸੀ ਨਾ, ਤੇ ਮੈਂ ਨਾ ਇਹਨਾਂ ਦੇ ਨਾਲ ਜਾ ਕੇ ਬੜਾ ਸੋਹਣਾ ਸੂਟ ਖਰੀਦ ਕੇ ਲਿਆਈ ਸੀ।
ਅੰਜੂ ਦੀਦੀ ਵਾਸਤੇ?
ਹਾਂ, ਆਪਣੇ ਵੀ ਤੋਂ ਬਾਹਰ।
ਅੱਛਾ।
ਤੇ ਮੈਂ ਸੋਚਿਆ ਕਿ ਮੇਰੀ ਨਨਾਣ ਨਾ ਬਹੁਤ ਜ਼ਿਆਦਾ ਖੁਸ਼ ਹੋਊਗੀ ਸੂਟ ਵੇਖ ਕੇ, ਮੇਰੀ ਸਿਫਤ ਕਰੂਗੀ ਕਿ ਚੋਇਸ ਬੜੀ ਵਧੀਆ ਵਾ ਦੀਦੀ, ਬਹੁਤ ਵਧੀਆ ਸੂਟ ਆ। ਚਲੋ ਮੈਂ ਵੀ ਸੋਚਿਆ ਕਿ ਨਨਾਣ ਖੁਸ਼ ਚਾਹੀਦੀ ਆ, ਹੋਰ ਆਪਾਂ ਕੀ ਲੈਣਾ ਦੇਣਾ ਕਿਸੇ ਤੋਂ, ਹਨਾ?
ਹਾਂਜੀ ਹਾਂਜੀ।
ਆਪਾਂ ਕਿਹੜਾ ਰੋਜ਼ ਰੋਜ਼ ਦੇਣਾ ਵਾ?
ਫਰੈਸ਼ ਸੂਟ ਕੱਢਿਆ ਵਾ।
ਗੱਲ ਸੁਣ ਲੈ ਪਹਿਲੇ ਮੇਰੀ।
ਹਾਂਜੀ।
ਤੇ ਮੈਨੂੰ ਵੀ ਇਹ ਕਿ ਅਸੀਂ ਕਿਹੜਾ ਸੂਟ ਜਿਹੜਾ ਰੋਜ਼-ਰੋਜ਼ ਦੇਣਾ ਵਾ ਆਪਾਂ, ਹਨਾ? ਇੱਕ ਵਾਰੀ ਤੇ ਇਹ ਰਸਮ ਹੋਣੀ ਹੈ ਚੂੜਾ ਲਵਾਈ ਦੀ। ਆਪਾਂ ਕੋਈ ਕਮੀ ਨਹੀਂ ਛੱਡੀ। ਇਹ ਵੀ ਮੈਨੂੰ ਵਿਚਾਰੇ ਕਹਿਣ ਲੱਗੇ, ਕਹਿੰਦੇ ਜਿਹੜਾ ਤੈਨੂੰ ਪਸੰਦ ਆ ਨਾ, ਤੂੰ ਇਹ ਉਹੀ ਲੈ ਲਾ।
ਹੂੰ ਹੂੰ ਹੂੰ
ਘੱਟੋ ਘੱਟ ਉਹ ਸੂਟ ਨਾ 2800 ਰੁਪਏ ਦਾ ਸੀ।
ਅੱਛਾ।
ਹਾਂ, ਜਦੋਂ ਇਹਨੂੰ ਦਿੱਤਾ, ਇਹਦਾ ਨਾਲ ਹੀ ਮੂੰਹ ਬਣ ਗਿਆ। ਇਹ ਤੇ ਲੱਗੀ ਮੂੰਹ ਵਿੰਗੇ ਟੇਢੇ ਜੇ ਕਰਨ ਸੂਟ ਵੇਖ ਕੇ। ਤੇ ਐਡਾ ਕੋਈ ਸ਼ਦਾਈ ਥੋੜਾ ਅਗਲੇ ਪਾਸੇ ਵੀ ਉਹਨੂੰ ਪਤਾ ਨਹੀਂ ਲੱਗਦਾ। ਤੇ ਮੈਂ ਕਿਹਾ, ਦੀਦੀ, ਸੂਟ ਤੇ ਬਹੁਤ ਸੋਹਣਾ ਵਾ, ਪਰ ਤੁਹਾਨੂੰ ਪਸੰਦ ਨਹੀਂ ਆਇਆ। ਨਹੀਂ, ਆਖੇ ਮੈਂ ਨਾਲ ਜਾ ਕੇ ਸੂਟ ਬਣਾਉਣਾ ਵਾ। ਇਹ ਵਿਚਾਰੇ ਮੈਨੂੰ ਕਹਿਣ ਲੱਗੇ, ਕਹਿੰਦੇ ਜੇ ਭੈਣ ਖੁਸ਼ ਨਹੀਂ ਹੋਈ ਤੇ ਕੀ ਫਾਇਦਾ ਇਹੋ ਜਿਹੇ ਸੂਟ ਦਾ? ਕਹਿੰਦੇ ਤੂੰ ਨਾ ਇਦਾਂ ਕਰ, ਸੂਟ ਫੜ, ਇਹਨੂੰ ਨਾਲ ਲੈ, ਬਿਠਾ ਇਹਨੂੰ ਗੱਡੀ 'ਚ ਨਾਲ। ਅਸੀਂ ਇਹਨੂੰ ਨਾਲ ਲੈ ਗਏ ਤੇ ਹਰਪ੍ਰੀਤ, 6500 ਦਾ ਸੂਟ ਉੱਥੋਂ ਇਹਨੇ ਪੜਵਾਇਆ। ਇਹ ਕੋਈ ਰਸਮਾਂ ਨੇ? ਬੰਦੇ ਨੂੰ ਥੋੜੀ ਬਹੁਤੀ ਸ਼ਰਮ ਚਾਹੀਦੀ ਆ ਵੀ ਹੈਗੀ ਤੇ ਇੱਕ ਰਸਮ ਆ, ਜੋ ਆਪਣੀ ਖੁਸ਼ੀ ਨਾਲ ਹੀ ਬਣਾ ਕੇ ਦੇਤਾ ਤੇ ਕੀ ਉਹ ਚੰਗਾ ਨਹੀਂ ਆ?
ਪਰ ਮੇਰੇ ਨਾਲ ਨਹੀਂ ਏਦਾਂ ਕਰਦੇ, ਮੇਰੇ ਨਾਲ ਨਾ ਕੋਈ ਅਲੱਗ ਅਟੈਚਮੈਂਟ ਹੈਗੀ ਦੀਦੀ ਦੀ, ਮੈਨੂੰ ਬੜਾ ਪਿਆਰ ਕਰਦੇ ਨੇ।
ਉਹ ਅਟੈਚਮੈਂਟ ਤੇਰੇ ਨਾਲੋਂ ਜ਼ਿਆਦਾ ਮੇਰੇ ਨਾਲ ਹੀ। ਅਟੈਚਮੈਂਟਾਂ ਬਹੁਤ ਨੇ ਉਹਦੀਆਂ, ਪਰ ਜਦੋਂ ਦੇਣ ਲੈਣ ਤੇ ਗੱਲ ਆਉਂਦੀ ਹੈ ਨਾ, ਅਟੈਚਮੈਂਟ ਨੂੰ ਪਰੇ ਰੱਖ ਕੇ ਤੇ ਫਿਰ ਗੱਲ ਕਰਦੀ ਅਗਲੀ। ਤੇ ਅਟੈਚਮੈਂਟ ਵੀ ਲਾਲਚ ਨੂੰ ਆ। ਤੇਰੇ ਵੱਲ ਵੇਖ ਕੇ ਉਹ ਸੋਚਦੀ ਆ ਕਿ 6-7 ਹਜ਼ਾਰ ਦਾ ਸੂਟ ਤੇ ਪੜਵਾਉਂਗੀ ਇਹਦੇ ਕੋ। ਆਹ ਅਟੈਚਮੈਂਟ ਹੀ ਉਹਦੀ, ਭੁੱਖੀ ਬਹੁਤ ਹੀ ਉਹ।
ਉਹ ਸੇਵਕ ਨੇ ਨਾ
ਹਰਪ੍ਰੀਤ, ਮੇਰੇ ਪੇਕੇ ਵਿਚਾਰੇ ਠੀਕ ਠੀਕ ਆ, ਤੇ ਚਲੋ ਭਰਾ ਵੀ ਜੋ ਹੈਗਾ ਸਾਹਮਣੇ ਦਿਸਣ ਡਏ ਆ। ਅਸੀਂ ਨਹੀਂ ਕਹਿੰਦੇ ਅਸੀਂ ਰੋਟੀ ਮਾੜੀ ਖਾਂਦੇ ਆ, ਅਸੀਂ ਬਹੁਤ ਵਧੀਆ ਰੋਟੀ ਖਾ ਕੇ ਸੌਣ ਡਏ ਆ। ਪਰ ਇਹ ਵੇਖ ਕਿ ਜੇ ਕੋਈ ਸਾਨੂੰ ਕਵੇ ਵੀ ਹਾਂ ਭਾਈ 7-7 ਹਜ਼ਾਰ ਦੇ ਸੂਟ ਫੜਵਾ ਦਿਓ, ਅਸੀਂ ਇੰਨੇ ਜੋਗੇ ਵੀ ਨਹੀਂ ਹੈਗੇ। ਹੁਣ ਮੈਂ ਵੀ ਤੇਰੇ ਭਾਜੀ ਨਾਲ ਜਾਨੀ ਆ, ਜਦੋਂ ਆਉਂਦੇ ਬਾਹਰੋਂ, ਤੇ ਮੈਂ ਕਿੰਨੇ ਕੁ ਕਿਤੇ ਮਹਿੰਗੇ ਕੱਪੜੇ ਲੈ ਕੇ ਆਉਣੀ ਆ। ਕੱਪੜਾ ਉਹ ਚੁਣੀਦਾ ਵਾ ਵੀ ਹੋਵੇ ਵੀ ਸੋਹਣਾ, ਪਾਇਆ ਵੀ ਜਚੇ ਤੇ ਰੇਟ ਵੀ ਠੀਕ ਠੀਕ ਹੋਵੇ। ਇਹ ਨਹੀਂ ਕਰੀਦਾ ਵੀ ਹਾਂ ਲਾਹ ਲਓ ਬੰਦੇ ਦਾ, ਪੜਵਾਈ ਜਾਓ ਦਵਾ ਦਵ। ਅਗਲੇ ਨੇ ਖੋਰੇ ਕਾਹਦੇ ਲਈ ਕਮਾਈ, ਇਹ ਥੋੜਾ ਸਾਰੀ ਉਜਾੜ ਹੀ ਦੋ। ਤੇ ਇੱਕ ਭੈਣ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਆ ਕਿ ਮੇਰੇ ਭਰਾ ਭਰਜਾਈ ਨੇ ਜੋ ਪਿਆਰ ਨਾਲ ਦਿੱਤਾ ਵਾ, ਮੈਂ ਉਹ ਅਸੈਪਟ ਕਰਾਂ, ਨਾ ਕਿ ਮੈਂ ਅੱਖ ਰੱਖਾਂ ਕਿ ਮੈਨੂੰ ਜ਼ਿਆਦਾ ਮਿਲੇ।
ਪਰ ਨਾ ਸੇਵਕ ਦੀ ਗੱਲ ਹੋਈ ਸੀ ਦੀਦੀ ਨਾਲ, ਖੁੱਲ ਕੇ ਗੱਲ ਕੀਤੀ ਦੀਦੀ ਨੇ ਵੀ ਨਾ ਮੈਨੂੰ ਕੁਛ ਨਹੀਂ ਚਾਹੀਦਾ। ਸੇਵਕ ਨੇ ਬਾਰ-ਬਾਰ ਪੁੱਛਿਆ, ਮੈਨੂੰ ਦੱਸ ਦਿਓ ਕੀ ਕਰਨਾ ਤੁਸੀਂ, ਕੱਲ ਆਣਾ ਮੈਂ, ਚੂੜਾ ਵਧਾਣੀ ਹੈ ਤੇ ਕੀ ਮਤਲਬ ਸਗਨ ਚ ਕੀ ਲੈਣਾ ਦੇਣਾ, ਦੱਸ ਦਿਓ, ਮੇਰਾ ਇਸ ਵਾਰੀ ਹੱਥ ਦਾ ਟਾਈਮ। ਉਹ ਕਹਿੰਦੇ ਕੋਈ ਗੱਲ ਨਹੀਂ।
ਉਹ ਮੈਂ ਕਿਹਾ ਖੁੱਲ ਕੇ ਗੱਲ ਤੂੰ ਹੌਸਲਾ ਤੇ ਕਰ, ਜਦੋਂ ਆਈ ਨਾ ਤੇ ਤੇਰੇ ਨਾਲ ਵੀ ਖੁੱਲ ਕੇ ਹੀ ਗੱਲ ਕਰੂਗੀ।
ਕੁਛ ਕਹਿ ਹੀ ਦੇਣਾ ਸੀ।
ਨਾਲੇ ਆ ਜਿਹੜੀਆਂ ਰਿੰਗਾਂ ਇੰਨੀਆਂ ਪਾਈਆਂ ਸੀ ਨਾ, ਤੇ ਮੇਰੇ ਹਿਸਾਬ ਨਾਲ ਤੇਰੇ ਕੋਲ ਸੂਟ ਨਹੀਂ ਮੰਗੂਗੀ। ਤੇਰੇ ਕਿਸੇ ਨਾ ਕਿਸੇ ਗਹਿਣੇ ਤੇ ਉਹਦੀ ਅੱਖ ਹੋਣੀ ਆ। ਖੁਸ਼ੀ ਭਾਵੇਂ ਤੇ ਤੇਰੀ ਰਿੰਗ ਹੀ ਲਵਾ ਲੇ।
ਨਹੀਂ।
ਮੇਰੇ ਹਿਸਾਬ ਨਾਲ ਲਾਹ ਦੀਂ ਪਹਿਲੇ ਹੀ ਆਉਂਦਿਆਂ ਨੂੰ।
ਨਹੀਂ ਨਹੀਂ, ਏਦਾਂ ਦੇ ਨਹੀਂ ਹੈਗੇ ਅਗਲੀ। ਮੈਂ ਕੋਈ ਪਹਿਲੀ ਵਾਰੀ ਮਿਲਣ ਲੱਗੀ ਉਹਨਾਂ ਨੂੰ? ਤੁਹਾਡੇ ਨਾਲ ਵੈਸੇ ਕਦੀ ਏਦਾਂ ਹੋ ਗਿਆ ਤੇ ਤੁਹਾਡੇ ਨਾਲ ਗਲਤਫਹਿਮੀ ਦਿਲ 'ਚ ਬਹਿ ਗਈ ਹੈ।
ਚੱਲ ਕੋਈ ਨਹੀਂ।
ਕੁਛ ਨਹੀਂ ਹੁੰਦਾ।
ਮੈਂ ਕਿਹੜਾ ਇਸ ਘਰ ਚੋਂ ਕਿਤੇ ਚੱਲੀ ਆ ਤੇ ਨਾ ਤੂੰ ਜਾਣਾ ਵਾ।
ਹਾਂਜੀ।
ਮੈਂ ਵੀ ਇੱਥੇ ਤੇ ਤੂੰ ਵੀ ਇੱਥੇ, ਐਡੀ ਕਿਹੜੀ ਗੱਲ ਆ?
ਕੋਈ ਗੱਲ ਨਹੀਂ।
ਪਾਣੀ ਇੰਨਾ ਠੰਡਾ ਨਹੀਂ ਤੁਹਾਡੇ ਆਂਦਾ, ਨਹਾ ਲਿਆ ਪਰ ਮੈਨੂੰ ਤਸੱਲੀ ਨਹੀਂ ਹੈਗੀ। ਭਾਬੀ, ਕਿੱਥੇ ਗਏ ਹੋ? ਆਇਓ।
ਆਈ ਦੀਦੀ।
ਕਿੱਦਾਂ ਦਾ ਸੂਟ ਦੇ ਦਿੱਤਾ ਜੇ ਮੈਨੂੰ ਪਾਉਣ ਨੂੰ? ਤੁਹਾਨੂੰ ਪਤਾ ਵੀ ਹੈਗਾ ਮੈਂ ਏਦਾਂ ਦੇ ਕੱਪੜੇ ਨਹੀਂ ਪਾਉਂਦੀ। ਮੇਰੇ ਸੂਟ ਨਾ ਕੋਈ ਚੱਜ ਦੇ ਸਵਾ ਕੇ ਰੱਖੋ ਘਰ। ਕਿੱਥੇ ਰਹਿ ਗਏ ਹੋ ਭਾਬੀ?
ਹਾਂਜੀ ਦੀਦੀ, ਨਹਾ ਲਿਆ ਜੀ?
ਨਹਾ ਲਿਆ। ਮੇਰੇ ਨਾ ਸੂਟ ਦੋ ਤਿੰਨ ਚੰਗੇ ਜਿਹੇ ਸਵਾ ਕੇ ਰੱਖੋ, ਮੈਂ ਨਹੀਂ ਏਦਾਂ ਦੇ ਸੂਟ ਪਾਉਂਦੀ। ਮੈਂ ਤਾਂ ਤੇ ਟੈਚੀ ਨਹੀਂ ਲੈ ਕੇ ਆਂਦੀ ਹੈਗੀ ਕਿ ਚੱਲ ਮੇਰੇ ਪੇਕਾ ਘਰ ਹੈ, ਕੱਪੜਾ ਕੁਪੜਾ ਪਿਆ ਹੁੰਦਾ।
ਕੋਈ ਗੱਲ ਨਹੀਂ, ਸੂਟ ਦੀ ਕਾਹਦੀ ਗੱਲ ਹੈ, ਸਵਾ ਦਿੰਦੇ ਤੁਹਾਨੂੰ ਦੋ ਤਿੰਨ ਹਲਕੇ ਫੁਲਕੇ ਘਰ ਪਾਉਣ ਵਾਲੇ, ਠੀਕ
ਇੱਥੇ ਰੱਖ ਦਿਆ ਕਰੋ, ਟੈਚੀ ਚੁੱਕਦੀ ਥੋੜੀ ਚੰਗੀ ਲੱਗਦੀ ਆ।
ਨਾਲ thank you, ਵਧੀਆ ਕੀਤਾ ਜੀ, ਅੱਜ ਹੀ ਆ ਗਏ ਤੁਸੀਂ ਫੋਨ ਸੁਣ ਕੇ।
ਮੈਂ ਕਿਹਾ ਹੁਣ ਵੀਰੇ ਨੇ ਫੋਨ ਕੀਤਾ ਦੁਪਹਿਰਾਂ ਨੂੰ ਕਿ ਆ ਜਾਓ ਕੱਲ ਤੱਕ, ਤੇ ਮੈਂ ਕਿਹਾ ਕੱਲ ਵੀ ਆਣਾ, ਪਰਸੋਂ ਵੀ ਆਣਾ, ਅੱਜ ਹੀ ਨਿਕਲ ਆਨੀ ਆ।
ਚਲੋ ਵਧੀਆ ਕੀਤਾ ਜੀ, ਫਿਰ ਅੱਜ ਹੀ ਮੇਰਾ ਚੂੜਾ ਹੈ ਨਾ ਤੁਸੀਂ ਹਾਂਜੀ।
ਵੈਸੇ ਇੱਕ ਗੱਲ ਕਵਾਂ? ਚੂੜਾ ਬਹੁਤ ਸੋਹਣਾ ਲੱਗਦਾ ਹੱਥਾਂ 'ਚ ਪਾਇਆ। ਪਤਾ ਕੁੜੀਆਂ ਨੂੰ ਚਾਅ ਹੁੰਦਾ ਚੂੜੇ ਦਾ ਕਿ ਚੱਲ ਅਸੀਂ ਪਾਈ ਰੱਖੀਏ, ਤੇ ਤੁਹਾਨੂੰ ਲਾਹਣ ਦੀ ਪਈ ਹੋਈ ਹੈ।
ਨਹੀਂ ਦੀਦੀ, 6 ਮਹੀਨੇ ਪਾ ਹੀ ਲਿਆ, ਪਰ ਆਹ ਦੇਖੋ ਨਾ, ਸਕਿਨ ਐਲਰਜੀ ਹੋ ਗਈ ਹੈ, ਨਾਲ ਕੰਮ ਕਰਨਾ ਹੁੰਦਾ ਹੈ, ਭਾਂਡੇ ਸੁੱਖ ਨਾਲ ਹੋ ਜਾਂਦੇ, ਕੋਈ ਆਇਆ ਗਿਆ ਫਿਰ ਬਾਰ-ਬਾਰ।
ਤੇ ਮੇਰੀ ਗੱਲ ਸੁਣੋ, ਸੋਨੇ ਦੀਆਂ ਚੂੜੀਆਂ ਬਣਵਾ ਕੇ ਨਾ ਕਿਤੇ ਪਾ ਲੈਣਾ, ਚਾਂਦੀ ਦੀ ਪਾਣਾ, ਠੰਡੀ ਹੁੰਦੀ ਹੈ।
ਹਾਂਜੀ।
ਠੀਕ ਹੈ?
ਠੀਕ ਹੈ।
ਕੋਈ ਗੱਲ ਨਹੀਂ, ਚੂੜਾ ਤੇ ਮੈਂ ਵਧਾ ਦੇਣੀ ਆ, ਵੱਡੇ ਭਾਬੀ ਵੀ ਆ ਜਾਣ।
ਠੀਕ ਹੈ।
ਪਰ ਚਲੋ, ਕਹਿਣ ਨੂੰ ਇਹ ਰੀਤੀ ਰਿਵਾਜ ਬਣੇ ਨੇ ਗੱਲ, ਐਵੇਂ ਗਲਤ ਨਾ ਸਮਝਣਾ, ਕੱਲ ਨੂੰ ਮੈਂ ਵੀ ਸਹੁਰੇ ਘਰ ਜਾਣਾ ਵੈ।
ਹਾਂਜੀ। ਹਾਂਜੀ।
ਜੋ ਰੀਤ ਰਿਵਾਜ ਬਣਿਆ ਉਹ ਤੇ ਕਰਨਾ ਹੀ ਪੈਂਦਾ ਹੈ। ਮੈਂ ਤੇ ਕਿਹਾ ਸੀ ਵੈਸੇ ਸੇਵਕ ਨੂੰ, ਮੈਨੂੰ ਨਹੀਂ ਕਿਸੇ ਚੀਜ਼ ਦੀ ਲੋੜ, ਸਭ ਕੁਝ ਹੈਗਾ ਮੇਰੇ ਕੋਲ, ਪਰ ਉਹ ਕਹਿੰਦੇ ਨਾ ਕੋਈ ਕੰਮ ਕਰੋ ਉਹਦਾ ਸਗਨ ਬਣਿਆ ਹੁੰਦਾ ਹੈ।
ਹਾਂਜੀ, ਹਾਂਜੀ।
ਤੇ ਮੈਂ ਚੂੜਾ ਵਧਾਉਂਗੀ, ਜਿਹੜਾ ਥੋੜਾ ਬਹੁਤ ਸਗਨ ਆ ਨਾ, ਉਹ ਫਿਰ ਸਾਹਮਣੇ ਕਰ ਦੇਣਾ, ਮੈਂ ਆਪਣੀ ਸੱਸ ਨੂੰ ਵਿਖਾਣਾ ਜੇ ਜਾ ਕੇ।
ਦੀਦੀ, ਕੀ ਗੱਲ ਕਰਦੇ ਜੇ? ਰੱਖਿਆ ਹੋਇਆ ਤੁਹਾਡਾ ਸੂਟ ਲਿਆ ਕੇ।
ਅੱਛਾ।
ਹਾਂ, ਬਹੁਤ ਸੋਹਣਾ ਹੈ। ਹਾਂਜੀ।
ਲਿਆਇਓ ਜਰਾ, ਮੈਂ ਦੇਖਾਂ।
ਲਿਆਨੀ ਆ।
ਲਿਆਓ, ਲਿਆਓ।
ਹੈਲੋ ਦੀਦੀ, ਦੇਖੋ, ਚੈੱਕ ਕਰੋ।
ਇਹ ਤੇ ਆਪਣੇ ਇੱਥੇ ਏਰੀਆ ਦਾ ਲੋਕਲ ਹੀ ਹੈਗਾ ਵੈ, ਮਾਲ ਵਗੈਰਾ ਨਹੀਂ ਗਏ ਸੀ ਕਿਤੇ?
ਤੁਸੀਂ ਸੂਟ ਤਾਂ ਦੇਖੋ ਦੀਦੀ।
ਭਾਬੀ, ਲਫਾਫੇ ਤੋਂ ਹੀ ਪਤਾ ਲੱਗਣ ਡਿਆ, ਬੜੀ ਘਟੀਆ ਕੁਆਲਿਟੀ ਦਾ ਲੈ ਆਏ ਹੋ ਸਮਾਨ। ਤੁਹਾਨੂੰ ਪਤਾ ਤੇ ਹੈਗਾ ਵੈ ਕਿ ਮੈਂ ਵਧੀਆ ਚੀਜ਼ ਪਾ... ਮੇਰੀ ਗੱਲ ਸੁਣੋ ਭਾਬੀ।
ਕੀ ਹੋਇਆ?
ਇਹਦੇ ਨਾਲ ਚੰਗਾ ਨਾ ਤੁਸੀਂ ਮੈਨੂੰ ਨਾ ਦਿੰਦੇ, ਮੈਂ ਆਪਣੇ ਸਹੁਰੇ ਵਿਖਾਣੀ ਜਾ ਕੇ ਚੀਜ਼। ਮੈਂ ਵੱਖਰੀ ਰਹਿੰਦੀ ਹੋਵਾਂ ਨਾ ਆਪਣੇ ਘਰ ਵਾਲੇ ਨਾਲ, ਤੇ ਚਲੋ ਜੋ ਮਰਜ਼ੀ ਦੇ ਦੋ, ਮੈਂ ਇੱਕ ਨੁੱਕਰੇ ਜਾ ਕੇ ਰੱਖ ਦਾਂਗੀ।
ਦੀਦੀ, ਕੁਝ ਵੇਖੋ ਤਾਂ ਸਹੀ ਤੁਸੀਂ।
ਮੈਂ ਦੇਖ ਲਿਆ, ਇਹ ਮੇਰਾ ਟੇਸਟ ਹੈ? ਇਹ ਮੈਂ ਆਈ ਸਾਂ, ਸੂਟ ਵੇਖਿਆ ਮੇਰੇ ਗਲ, 11,000 ਦਾ ਸੂਟ ਹੈ। ਆ 4000 ਦੀ ਤਾਂ ਮੈਂ ਜੁੱਤੀ ਪਾਈ ਸੀ। ਗਰਮੀ ਇੰਨੀ ਲੱਗਣ ਦੀ ਸੀ ਕਿ ਆਂਦੇ ਚੱਲ ਮੈਂ ਕਿਹਾ ਮੈਂ ਨਹਾ ਲਵਾਂ ਤੇ ਹਲਕਾ ਜਿਹਾ ਪਤਲਾ ਜਿਹਾ ਪਾ ਲਵਾਂ, ਤੇ ਘਰ ਤਾਂ ਮੈਂ ਏਦਾਂ ਦੇ ਵੀ ਨਹੀਂ ਪਾਉਂਦੀ ਜਿੱਦਾਂ ਦਾ ਮੈਨੂੰ ਪਵਾਤਾ ਤੁਸੀਂ, ਕਿ ਚੱਲ ਕੋਈ ਨਹੀਂ ਮੰਦਰ ਹੀ ਬੈਠੀ। ਪਰ ਭਾਬੀ, ਮੈਂ ਆਪਣੇ ਘਰੇ ਖੜਨਾ ਹੈ। ਨਾਲ ਤੁਸੀਂ ਸੂਟ ਲੈ ਆਏ ਹੋ, ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਹੋਰ ਤਾਂ ਨਹੀਂ, ਇਹ ਦੋ ਹੀ ਭਰਾ ਨੇ ਮੇਰੇ।
ਮੈਂ ਪਤਾ ਨੂੰ ਕੈਸ਼ ਦਵਾਂਗੇ ਦੀਦੀ।
ਮੇਰੇ ਪਰਸ 'ਚ ਵੀ ਬਥੇਰਾ ਕੈਸ਼ ਹੈ। ਮਾਣ ਹੁੰਦਾ ਗਿਫਟ ਦਾ, ਜਿਹੜਾ ਬੰਦੇ ਦੀ ਯਾਦ 'ਚ ਬਣਿਆ ਰਵੇ। ਆ ਵੇਖੋ ਹਾਂ, ਜਿਵੇਂ ਕਿੰਨੀਆਂ ਸੋਹਣੀਆਂ ਮੁੰਦਰੀਆਂ ਪਾਈਆਂ ਤੁਸੀਂ। ਤੁਹਾਨੂੰ ਪਤਾ ਮੇਰੇ ਕੋਲ ਮੁੰਦਰੀਆਂ ਸਾਰੀਆਂ ਨਾ ਮਤਲਬ ਨਿੱਗਰ ਹੀ ਹੈ ਜਾਂ ਡਾਇਮੰਡ ਦੀਆਂ, ਐਦਾਂ ਦੇ ਡਿਜ਼ਾਈਨ ਦੀਆਂ ਮੈਂ ਕਦੀ ਰੱਖੀਆਂ ਹੀ ਨਹੀਂ ਗੀਆਂ। ਮੈਂ ਤੇ ਸੇਵਕ ਨੂੰ ਕਿਹਾ ਸੀ, ਸੇਵਕ ਮੈਨੂੰ ਕਿੱਟੀ ਸੈੱਟ ਦੀ ਜਗ੍ਹਾ ਨਾ ਚੌੜੀ ਜਿਹੀ ਇੱਕ ਮੁੰਦਰੀ ਬਣਵਾ ਦੇ, ਮੈਨੂੰ ਬੜੀ ਪਸੰਦ ਹੈ। ਫਿਰ ਕਹਿੰਦਾ ਸੀ, ਕੋਈ ਨਹੀਂ, ਭੂਆ ਬਣੇਗੀ ਫੇਰ ਲੈ ਦਾਂਗਾ। ਤੇ ਭੂਆ ਬਣਨ 'ਚ ਜੇ ਬਥੇਰਾ ਟਾਈਮ ਮੈਨੂੰ ਲੱਗਦਾ ਲੱਗ ਜਾਣਾ ਹੈ। ਮੈਂ ਤਾਂ ਚੂੜਾ ਵਧਾਈ ਤੇ ਫਿਰ ਮੁੰਦਰੀ ਲੈ ਕੇ ਜਾਣੀ ਹੈ।
ਕੋਈ ਨਹੀਂ ਦੀਦੀ, ਵੇਖ ਲੈਂਦੇ ਆ।
ਹਾਂ, ਤੇ ਸੇਵਕ ਨੂੰ ਕਹਿ ਦੋ, ਆਹ ਸੂਟ ਤਾਂ ਮੈਂ ਨਹੀਂ ਲੈਣਾ, ਮੈਂ ਚੂੜਾ ਨਾ ਫੋਕਾ ਵਧਾ ਦਾਂਗੀ, ਪਰ ਮੈਂ ਐ ਨਹੀਂ ਜੇ ਲੈ ਕੇ ਜਾਣਾ, ਦੇ ਦੋ ਉਹਨੂੰ। ਤੇ ਵੱਡੀ ਭਾਬੀ ਨੂੰ ਕਹਿ ਦੋ ਥਾਲ 'ਚ ਚੂੜੀਆਂ ਵਗੈਰਾ ਪਾ ਕੇ ਲੈ ਆਵੇ, ਮੈਂ ਪਾ ਦੇਣੀ ਆ। ਅੱਜ ਮੇਰੀ ਮਾਂ ਹੁੰਦੀ ਨਾ ਇੱਥੇ ਤੇ ਵਾਰੀ ਵਾਰੀ ਜਾਂਦੀ, ਹੁਣ ਪਿੰਡ ਬੈਠੀ ਹੋਈ ਐ ਇਸ ਟਾਈਮ, ਉਹਨੂੰ ਵੀ ਪੇਕੇ ਅੱਜ ਹੀ ਚੇਤੇ ਆ ਗਏ ਨੇ। ਉਹਨੇ ਅੱਧੀ ਜ਼ਬਾਨ ਨਾਲ ਨਾ ਗਲ ਚੋਂ ਚੈਨੀ ਕੱਢ ਕੇ ਲਾ ਕੇ ਮੇਰੇ ਪਾ ਦੇਣੀ ਸੀ। ਇੱਕੋ ਇੱਕੋ ਤੇ ਮੈਂ ਭੈਣ ਆ ਦੋਨਾਂ ਦੀ।
ਭਾਵੇਂ ਦਿੱਤਾ ਰੱਬ ਨੇ ਸਭ ਕੁਝ ਹੋਵੇ, ਪਰ ਕਹਿੰਦੇ ਨੇ ਪੇਕਿਓ ਪਿਆਰ ਮਿਲ ਜਾਏ ਨਾ ਨਿਸ਼ਾਨੀ ਦਾ ਭਰਿਆ, ਤੇ ਵਾਰੀ ਵਾਰੀ ਜਾਂਦੀਆਂ ਭੈਣਾਂ ਵੀ ਫਿਰ ਅੱਗੋਂ। ਇੱਕ ਦੋ ਤੇ ਚਾਰ ਚੀਜ਼ਾਂ ਰੱਬ ਦਿੰਦਾ ਵੈ। ਦੇਣ ਲੱਗੇ ਤੇ ਸੋਚ ਲਿਆ ਕਰੋ, ਕੱਲੀ ਕੱਲੀ ਨਨਾਣ ਨੂੰ ਕੀ ਦੇਣ ਲੱਗੇ ਹੋ। ਚੂੜਾ ਤੁਸੀਂ ਬਾਰ-ਬਾਰ ਵਧਾਉਣਾ ਵੈ, ਕਿਤੇ ਇੱਕੇ ਵਾਰੀ ਪਾਇਆ ਵੈ, ਇੱਕੋ ਵਾਰੀ ਵਧਾ ਦੇਣਾ ਤੁਸੀਂ। ਲੈ ਜਾਓ ਭਾਬੀ, ਮੈਂ ਨਹੀਂ ਜੇ ਲੈਣੇ ਇਹ ਵਾਲੇ ਸੂਟ, ਮੈਂ ਚੂੜਾ ਵਧਾ ਦੇਣੀ ਆ।
ਦੀਦੀ, ਤੁਹਾਨੂੰ ਦੱਸਿਆ ਤੇ ਹੈਗਾ, ਤੁਹਾਡੇ ਭਰਾ ਦਾ ਕੰਮ ਕਾਰ ਬੜਾ ਘਟਿਆ ਹੋਇਆ ਵਾ ਤੇ ਪਿਆਰ ਤੇ ਉਹੀ ਹੁੰਦਾ ਹੈ ਜੋ ਦੇ ਦਿੱਤਾ ਜਾਵੇ, ਤੇ ਇਹਨੂੰ ਤੁਸੀਂ ਕਬੂਲ ਕਰ ਲਓ।
ਸੱਚੀ ਭਾਬੀ? ਅੱਛਾ, ਭੈਣਾਂ ਨੂੰ ਦੇਣ ਲੱਗਿਆ ਨਾ, ਭਰਾਵਾਂ ਦੇ ਹੱਥ ਵਿਆਹ ਤੋਂ ਬਾਅਦ ਵੈਸੇ ਤੰਗ ਹੋ ਜਾਂਦੇ ਨੇ। ਕਿਤੇ ਵਹੁਟੀ ਵਾਸਤੇ ਸੂਟ ਲੈਣ ਜਾਣਾ ਹੋਵੇ ਨਾ, ਤੇ ਵੱਡੀ ਦੁਕਾਨ ਤੇ ਚੜ੍ਹ ਜਾਣਾ, ਮੈਚਿੰਗ ਜੁੱਤੀ, ਏਅਰਿੰਗਸ, ਆ ਗੋਲਡ ਬਣਵਾ ਲਾ, ਇਹ ਰਿਬੌਂਡਿੰਗ ਵਾਲ ਕਰਾ ਲਾ, ਇਹ ਮੇਕਅਪ ਕਿੱਟ ਖਤਮ ਹੋ ਗਈ ਤੇ ਲੈ ਆ, ਇਹ ਆਪਣੇ ਪੇਕੇ ਭਰਜਾਈਆਂ ਵਾਸਤੇ ਲੈ ਜਾ। ਭੈਣਾਂ ਨੂੰ ਦੇਣ ਲੱਗੇ ਤੇ ਵੈਸੇ ਹੀ ਗਿਣਤੀ ਸ਼ੁਰੂ ਹੋ ਜਾਂਦੀ ਹੈ।
ਦੀਦੀ, ਇਹ ਤੇ ਵਿਆਹ ਦਾ ਬਣਿਆ ਹੋਇਆ ਸਾਰਾ ਕੁਝ, ਕੁਝ ਮੇਰੀ ਮੰਮੀ ਵੱਲੋਂ ਤੇ ਕੁਝ ਤੁਹਾਡੇ ਵੱਲੋਂ, ਜਿਹੜੀਆਂ ਚੀਜ਼ਾਂ ਬਣੀਆਂ ਪਹਿਲਾਂ ਨੇ, ਹੁਣ ਤਾਂ ਕੁਝ ਵੀ ਨਹੀਂ ਮਿਲਿਆ।
ਫਿਰ ਕਹਿੰਦੇ ਨਾ, ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਉਹ ਨਹੀਂ ਸੋਚਦੀਆਂ ਕਿ ਬੰਦੇ ਨੇ ਬਣਾ ਕੇ ਦਿੱਤਾ ਕਿ ਪੁੱਤ ਨੇ ਬਣਾ ਕੇ ਦਿੱਤਾ ਕਿ ਆਪ ਕਮੇਟੀਆਂ ਪਾ ਪਾ ਕੇ ਬਣਾਇਆ। ਉਹ ਇੰਜ ਲਾਹੁੰਦੀਆਂ ਨੇ ਤੇ ਧੀਆਂ ਦੇ ਗਲ ਪਾ ਦਿੰਦੀਆਂ ਨੇ। ਭਰਜਾਈਆਂ ਫਿਰ ਭਰਜਾਈਆਂ ਹੀ ਹੁੰਦੀਆਂ ਨਾ। ਕਹਿਣਾ ਹੀ ਸੌਖਾ ਹੈ ਕਿ ਨਨਾਣਾਂ ਹੁੰਦੀਆਂ ਧੀਆਂ ਵਰਗੀਆਂ, ਪਰ ਉਹਨਾਂ ਨੂੰ ਗਲ ਲਾਉਣਾ ਨਾ ਬੜਾ ਔਖਾ ਹੈ। ਚਲੋ, ਬੁਲਾ ਲਓ ਸੇਵਕ ਨੂੰ।
ਤੁਸੀਂ ਬੈਠੋ।
ਕਰ ਦੇਣੀ ਮੈਂ ਰਸਮ ਪੂਰੀ।
ਚਲੋ ਦੀਦੀ, ਏਦਾਂ ਨਾਰਾਜ਼ ਨਾ ਹੋਵੋ, ਰਸਮ ਕਰਨੀ ਆ, ਖੁਸ਼ ਹੋ ਕੇ ਕਰਨਾ ਆਪਾਂ ਸਭ ਕੁਝ। ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਦੱਸੋ।
ਉਦੋਂ ਤੇ ਕਿਹਾ ਨਹੀਂ ਜੇ ਕਿ ਦੀਦੀ ਜੋ ਕਹੋਗੇ ਤੁਹਾਨੂੰ ਮੈਂ ਦੇ ਦਾਂਗੀ। ਚਾਰ ਕੁ ਮੈਨੂੰ ਗੱਲਾਂ ਸੁਣਾਉਣ ਲੱਗ ਪਏ ਹੋ, ਹੈਂ? ਹੁਣ ਮੇਰਾ ਮੂਡ ਖਰਾਬ ਕਰਕੇ ਤੇ ਪੁੱਛਣ ਡਏ ਹੋ ਕੀ ਦੇਣਾ ਕਰਨਾ ਮੈਂ।
ਕੋਈ ਗੱਲ ਨਹੀਂ ਦੀਦੀ, ਫਿਰ ਕੀ ਹੋ ਜਾਂਦਾ ਹੈ, ਸਾਨੂੰ ਨਹੀਂ ਸਮਝ ਇਸ ਚੀਜ਼ ਦੀ। ਚਲੋ ਸੌਰੀ, ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਚਲੋ ਬੋਲੋ। ਅਸੀਂ ਪਹਿਲਾਂ ਤੁਹਾਡਾ ਗਿਫਟ ਤਿਆਰ ਕਰਾਂਗੇ, ਫੇਰ ਹੀ ਮੇਰਾ ਚੂੜਾ ਤੁਸੀਂ ਲਵਾਇਓ। ਬਸ ਦੱਸੋ।
ਮੈਂ ਤੇ ਸੁੱਚੀ ਚੀਜ਼ ਲੈਣੀ ਜੇ।
ਦੱਸੋ।
ਸ਼ਾਇਦ ਤੁਹਾਨੂੰ ਪਤਾ ਨਹੀਂ ਨਾ, ਸ਼ਹਿਰਾਂ ਨੂੰ ਨਾ ਸੁੱਚੀ ਚੀਜ਼ ਸੋਨੇ ਦੀ ਨੂੰ ਕਹਿੰਦੇ ਨੇ। ਕਰ ਲੋ ਗੱਲ ਸੇਵਕ ਨਾਲ।
ਸੋਨਾ।
ਨਿਸ਼ਾਨੀ ਹੋ ਜਾਏਗੀ।
ਗੱਲ ਸੁਣੋ ਜੀ।
ਕੀ ਹੋਇਆ?
ਮੈਂ ਨਾ ਦੀਦੀ ਵੱਲੋਂ ਹੋ ਕੇ ਆਈ ਹਾਂ।
ਹਾਂ।
ਤੇ ਕਹਿੰਦੇ ਸੀ ਤੁਸੀਂ ਪਰਾਤ ਵਗੈਰਾ ਲੈ ਆਓ ਤੇ ਮੇਰਾ ਚੂੜਾ ਵਧਾਉਣ ਵੱਲੋਂ ਗੱਲ ਕਰਦੇ ਪਏ ਸੀ।
ਤੇ ਫਿਰ?
ਤੇ ਮੈਂ ਉਹੀ ਜਿਹੜਾ ਸੂਟ ਲਿਆਂਦਾ, ਉਹਨਾਂ ਨੂੰ ਵਿਖਾਇਆ ਤੇ ਉਹਨਾਂ ਨੇ ਮਨਾ ਕਰ ਦਿੱਤਾ ਲੈਣ ਤੋਂ।
ਕਰਤਾ ਨਾ ਮਨਾ, ਹੋ ਗਈ ਨਾ ਬੇਇੱਜ਼ਤੀ।
ਕੀ ਹੋਇਆ ਹਰਪ੍ਰੀਤ?
ਜਦੋਂ ਤੈਨੂੰ ਮੈਂ ਕਿਹਾ ਸੀ।
ਕੀ ਹੋਇਆ ਸੇਵਕ?
ਭਾਬੀ, ਹੋਣਾ ਕੀ ਆ?
ਉਹ ਗੋਲਡ ਦੀ ਚੀਜ਼ ਮੰਗਦੇ ਪਏ ਨੇ ਤੁਹਾਡੇ
ਮੈਂ ਨਾ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਭੈਣ ਆ ਉਹ ਮੇਰੀ ਤੇ ਮੈਨੂੰ ਪਤਾ ਉਹਨੇ ਕੀ ਕਰਨਾ ਕੀ ਨਹੀਂ। ਇਹ ਨਹੀਂ ਭੈਣ ਆਂਦੀ ਕੋਈ ਨਹੀਂ। ਜਦੋਂ ਮੈਂ ਫੋਨ ਆਇਆ ਨਾ, ਮੈਂ ਫੋਨ ਕੀਤਾ ਸੀ ਭੈਣ ਨੂੰ ਸੱਚ, ਉਦੋਂ ਭੈਣ ਨੇ ਮੈਨੂੰ ਕਿਹਾ ਸੀ ਨੂੰ ਕੋਈ ਨਹੀਂ, ਜੋ ਦੇ ਦਾਂਗੇ ਠੀਕ ਆ, ਪਰ ਤੇਰੇ ਕੋਲੋਂ ਲੈਣਾ ਨਹੀਂ ਆਪਾਂ, ਲੈਣਾ ਹੀ ਨਹੀਂ, ਠੀਕ ਆ। ਇਹ ਮੈਨੂੰ ਆਂਦੀ ਲੈ ਭੈਣ ਨੇ ਤੇ ਏਦਾਂ ਕਹਿਤਾ, ਆਪਾਂ ਹੁਣ ਬੁਲਾ ਲੈਣੇ। ਮੈਂ ਉਹਨੂੰ ਉਦੋਂ ਕਿਹਾ ਸੀ, ਮੈਂ ਕਿਹਾ ਮੈਨੂੰ ਮੇਰੀ ਭੈਣ ਦਾ ਪਤਾ, ਸਾਰੀ ਜ਼ਿੰਦਗੀ ਮੈਂ ਕੱਟੀ ਆ ਨਾਲ ਉਹਦੇ।
ਨਹੀਂ ਨਹੀਂ, ਉਹ ਤੇ ਇਹਦੇ ਨਾਲ ਪਿਆਰ ਹੀ ਬੜਾ ਕਰਦੀ ਆ।
ਹਾਂ।
ਉਹ ਤੇ ਮਿੱਠਾ ਹੀ ਬੜਾ ਬੋਲਦੀ ਆ। ਮੈਨੂੰ ਤੇ ਨਹੀਂ ਲੱਗਦਾ ਇਹਦੇ ਕੋਲ ਕੁਝ ਮੰਗੂਗੀ। ਕੀ ਮੰਗਿਆ ਵੈਸੇ?
ਨਾ ਏਦਾਂ ਮੈਨੂੰ ਗੱਲਾਂ ਕਰੀ ਜਾਓ, ਦੱਸੋ ਹੁਣ ਕੀ ਕਰਨਾ? ਉਹਨਾਂ ਦੇ ਅੱਗੇ ਕੰਮ ਕਾਰ ਨਹੀਂ ਹੈਗਾ ਤੇ ਮੈਂ ਇੱਥੋਂ ਵੀ ਚੀਜ਼ ਲਾਹ ਕੇ
ਕੀ ਆਂਦੀ ਕੀ ਆ?
ਕਹਿੰਦੇ ਗੋਲਡ ਦੀ ਰਿੰਗ ਹੋਵੇ ਕੁਛ।
ਆਹ।
ਹੋਰ ਪਾ ਲਾ ਚਾਰ ਮੁੰਦਰੀਆਂ, ਮੈਂ ਤਾਂ ਤੈਨੂੰ ਪਹਿਲੇ ਕਿਹਾ ਸੀ।
ਮੈਨੂੰ ਵੇਚ ਆਓ ਹੁਣ।
ਉਹਦੀ ਅੱਖ ਮੁੰਦਰੀਆਂ ਤੇ ਹੋਣੀ ਓ, ਜਿਹੜੀਆਂ ਵੰਨ ਸਵੰਨੀਆਂ ਚਾਰ ਪੰਜ ਪਾਈਆਂ ਤੂੰ। ਕਿਹਾ ਸੀ ਨਾ ਲਾ ਲਾ।
ਕੀ ਕਰਾਂ ਫਿਰ ਹੁਣ, ਆਪਣੀ ਲਾ ਕੇ ਦਵਾਂ?
ਨਾ ਨਾ ਨਾ, ਤਾਂ ਆਪਣੇ ਕੋਲੋਂ ਨਹੀਂ ਕਰਨਾ ਕੀ ਆ, ਚੱਲ ਮੇਰੇ ਨਾਲ ਤੇ ਮੈਨੂੰ ਵੇਚ ਆ।
ਉਹਦੀਆਂ ਤੇ ਅੱਖਾਂ ਬਾਜਦੀਆਂ ਵਾ, ਜਦੋਂ ਕੋਈ ਚੀਜ਼ ਵੇਂਦੀ ਹੈ ਨਾ ਝਪੱਟਾ ਮਾਰਦੀ ਆ ਕਿ ਦਵਾ ਦਵ ਮੇਰੇ ਕੋ ਆ ਜੇ, ਅਗਲੇ ਨੇ ਕਿਉਂ ਰੱਖੀ ਆ ਉਹ।
ਕੀ ਕਰਨਾ ਹੁਣ?
ਲਾਡਲੀ ਆ ਇਹ ਭੈਣ ਦੀ।
ਮੇਰੀ ਗੱਲ ਸੁਣ ਸੇਵਕ, ਇਹ ਕਦੋਂ ਤੱਕ ਜਰਦੇ ਰਵਾਂਗੇ ਆਪਾਂ? ਤੈਨੂੰ ਪਤਾ ਜਦੋਂ ਮੇਰੀ ਰਸਮ ਕਰਨੀ ਸੀ ਚੂੜੇ ਦੀ, ਤੇਰੇ ਵੀਰ ਦਾ ਨੇ ਕਿੰਨਾ ਸਿਰ ਖਾਦਾ ਸੀ। ਉਥੋਂ 6500 ਦਾ ਸੂਟ ਖਰੀਦ ਕੇ ਲਿਆਈ ਸੀ ਇਹ, ਇਹਦੇ ਨੱਕ ਤੇ ਨਹੀਂ ਕੁਝ ਚੜਿਆ ਤੇ ਉਹ ਵੀ ਘਰੇ ਆ ਕੇ ਕਲਪਨ ਦਿਆ ਸੀ, ਪਰ ਇਹਦੇ ਮੂੰਹ ਤੇ ਕਿਸੇ ਨੇ ਨਹੀਂ ਕੁਝ ਕਿਹਾ।
ਕੋਈ ਨਹੀਂ।
ਤੇ ਦੇ ਦੋ ਅੱਜ ਰਿੰਗ ਲਾਹ ਕੇ, ਉਹਨੂੰ ਤਾਂ ਮੂੰਹ ਪੈ ਗਿਆ।
ਰਿੰਗ ਐਵੇਂ ਲਾਹ ਕੇ ਦੇਣੀ।
ਕੱਲ ਨੂੰ ਬੱਚਾ ਹੋਊਗਾ ਨਾ, ਮੇਰੇ ਘਰ ਹੋਊਗਾ, ਤੁਹਾਡੇ ਹੋਊਗਾ, ਤੇ ਫਿਰ ਰਾਣੀ ਹਾਰ ਮੰਗੂਗੀ।
ਹਾਂ, ਰਾਣੀ ਹਾਰ ਤੋਂ ਬਾਅਦ ਮੁੜ ਕੇ ਕਹੂਗੀ।
ਚਲੋ ਹੁਣ ਤੇ ਟਾਈਮ ਸਾਰੀ ਆਪਾਂ ਹੀ।
ਟਾਈਮ ਟੂਮ ਕੋਈ ਨਹੀਂ ਸਾਰਨਾ, ਮੈਂ ਜਾ ਕੇ ਕਰਦਾ ਗੱਲ। ਏਦਾਂ ਟਾਈਮ ਸਾਰਦੇ ਰਹੇ ਨਾ, ਘਰ ਲੁੱਟਿਆ ਗਿਆ ਆਪਣਾ।
ਕਰ ਗੱਲ ਤੂੰ, ਜੇ ਮੈਂ ਕੁਛ ਕਹਿਤਾ ਨਾ ਗੁੱਸੇ 'ਚ ਤੇ ਮੇਰੇ ਦੁਆਲੇ ਹੋਊਗੀ ਕਿ ਤੂੰ ਹੋਵੇਂ ਕੌਣ ਮੈਨੂੰ ਕਹਿਣ ਵਾਲੀ।
ਭਾਬੀ, ਤੁਸੀਂ ਰਹਿਣ ਦਿਓ, ਗੱਲ ਹੁਣ ਮੈਂ ਕਰਕੇ ਆਉਣਾ ਜਰਾ।
ਵੇਖਿਓ ਕਿਤੇ ਕੋਈ ਕਲੇਸ਼ ਨਾ।
ਤੂੰ ਖਲੋ ਜਾ ਹਾਂ, ਜੇ ਬੁਰੇ ਬਣਨਾ ਹੋਵੇ ਤਾਂ ਉੱਥੇ ਮੈਂ ਨਾ ਬਣਾ, ਮੈਂ ਵੱਡੀ ਆ ਤੇਰੇ ਤੋਂ, ਖਲੋਤਾ ਨਹੀਂ ਜਾਂਦਾ ਤੇਰੇ ਕੋਲ। ਆ ਮਿਚ ਮਿਚ ਕਰਕੇ ਗੱਲ ਨਹੀਂ ਬਣਨੀ, ਉਹਦੇ ਨਾਲ ਗੱਲ ਕਰਨੀ ਪੈਣੀ ਆ। ਕੱਲ ਨੂੰ ਸਮਝੀਦਾ ਹੁੰਦਾ ਵਾ। ਏਦਾਂ ਹੀ ਚੱਲਦਾ ਰਿਹਾ ਸਾਡਾ ਤਾਂ ਘਰ ਲੁੱਟ ਕੇ ਲੈ ਜੂਗੀ ਇਹ। ਉਧਰੋਂ ਸਾਡੀ ਸੱਸ ਨਹੀਂ ਹੈਗੀ, ਅਸੀਂ ਚਲਾਉਣਾ ਦੋਵਾਂ ਜਾਣੀਆਂ ਨੇ।
ਉਹ ਕਹਿੰਦੀ ਮੰਮੀ ਹੁੰਦੇ ਤੇ ਮੰਮੀ ਨੇ ਤੇ ਮੈਨੂੰ ਕੁਛ ਵਧੀਆ ਹੀ ਦੇਣਾ ਸੀ।
ਮੰਮੀ ਨੇ ਤਾਂ ਪਲਾਟ ਤੇਰੇ ਨਾਂ ਕਰ ਦੇਣੇ ਸੀ ਤੇ ਪੁੱਤਾਂ ਨੂੰ ਗੁਰਦੁਆਰੇ ਚੜਾਉਂਦੀ।
ਚਲੋ ਦੇਖਦੇ ਹਾਂ।
ਚਲ ਆ ਰੋਟੀ ਪਾਣੀ ਕਰੀਏ।
ਚਲੋ।
ਤੂੰ ਕਿੱਥੋਂ ਆਇਆ ਮੈਂ ਹੈਂ?
ਉਹ ਮੈਂ ਤਾਂ ਮਾੜਾ ਜਿਹਾ ਕੰਮ ਗਿਆ ਸੀ ਤੇ ਤੇਰੇ ਵਾਸਤੇ ਸੂਟ ਲਿਆਂਦੇ ਸੀ।
ਦਿੱਤੇ ਨਹੀਂ ਤੈਨੂੰ ਉਹਨੇ ਪ੍ਰੀਤ ਨੇ?
ਸੂਟ ਲੈ ਕੇ ਆਇਆ?
ਲੈ।
ਹਾਏ ਹਾਏ ਸੇਵਕ, ਤੂੰ ਵੀ ਕਮਲਾ ਹੈਗਾ। ਮੈਂ ਤੈਨੂੰ ਤਾਂ ਮੈਂ ਕਿਹਾ ਸੀ ਰਹਿਣ ਦੇ, ਮੈਨੂੰ ਕੁਛ ਨਹੀਂ ਚਾਹੀਦਾ। ਤੈਨੂੰ ਪਤਾ ਮੇਰੀ ਅਲਮਾਰੀ 'ਚ ਕਿੰਨਾ ਸੂਟ ਪਿਆ ਹੈ। ਜੇ ਕਿਤੇ ਬੈੱਡ ਖੋਲੋ ਤੇ ਸੂਟ, ਅਲਮਾਰੀ ਖੋਲੋ ਤੇ ਸੂਟ, ਟੈਚੀ ਖੋਲੋ ਤੇ ਸੂਟ, ਐਨੇ ਸੂਟ ਆ, ਵਾਰੀ ਨਹੀਂ ਆਉਂਦੀ। ਮੈਂ ਸੂਟਾਂ ਦਾ ਕੀ ਕਰਨਾ ਸੀ? ਤੂੰ ਪੈਸੇ ਐਵੇਂ ਜਾਇਆ ਨਾ ਕਰਿਆ ਕਰ। ਉਹੀ ਸੂਟ ਤੂੰ ਨਾ ਹਰਪ੍ਰੀਤ ਨੂੰ ਦੇ ਦੇ, ਮੈਂ ਕੀ ਕਰਨੇ ਸਵਾ ਕੇ।
ਲੈ ਦੱਸ ਭੈਣੇ, ਤੇਰੇ ਵਾਸਤੇ ਮੈਂ ਲਿਆਂਦੇ ਆ, ਸੂਟ ਲਿਆਂਦੇ ਆ, ਤੂੰ ਚੂੜਾ ਵਧਾਉਣਾ ਆ, ਨਾਲੇ ਤੂੰ ਚੂੜੀਆਂ ਲੈ ਕੇ ਆਈ ਹਾਂ।
ਆਹੋ, ਮੈਂ ਤਾਂ ਸ਼ਗਨ ਵਿਹਾਰ ਪੂਰਾ ਲੈ ਕੇ ਆਈ, ਚੂੜੀਆਂ ਲਿਆਈ ਆ, ਚਾਂਦੀ ਦੇ ਨਾਲ ਲੱਗੇ ਪਾਉਣ ਵਾਲੇ ਕੜੇ ਵੀ ਲੈ ਕੇ ਆਈ ਆ ਬੜੇ ਸੋਹਣੇ ਭਾਬੀ ਵਾਸਤੇ।
ਚੱਲ ਵਧੀਆ ਆ।
ਮੈਂ ਆ ਗਈ ਆ।
ਨਹਾ ਧੋ ਕੇ ਬਹਿ ਗਈ, ਉਹ ਆਈਆਂ ਨਹੀਂ ਤੇਰੇ ਕੋਲ ਅਜੇ?
ਤੇ ਸੇਵਕ, ਅੱਜ ਕੱਲ ਕੌਣ ਲੈਂਦਾ ਵਾ? ਤੈਨੂੰ ਪਤਾ ਇੱਕ ਦੂਜੇ ਦੀ ਨਾ ਪਸੰਦ ਨਹੀਂ। ਹੁਣ ਮੈਂ ਹਰਪ੍ਰੀਤ ਵਾਸਤੇ ਸੂਟ ਲਿਆਵਾਂ ਕਰਾਂ ਤੇ ਉਹਨੇ ਪਸੰਦ ਹੀ ਨਹੀਂ ਕਰਨੇ। ਸੂਟ ਨਹੀਂ ਛੇਤੀ ਪਸੰਦ ਆਉਂਦੇ ਬਾਊ।
ਤੇ ਮੇਰੀ ਗੱਲ ਸੁਣ, ਦੱਸ ਫਿਰ ਮੇਰੀ ਭੈਣ ਨੂੰ ਕੀ ਚਾਹੀਦਾ? ਉਹ ਤੇਰੇ ਵਾਸਤੇ ਤੇ ਜਾਨ ਵੀ ਹਾਜ਼ਰ ਆ, ਤੂੰ ਗੱਲ ਕਰ, ਮੈਂ ਆਪਣੇ ਆਪ ਨੂੰ ਵੇਚ ਦਿੰਨਾ ਆ।
ਤੈਨੂੰ ਕਿਹਨੇ ਖਰੀਦਣਾ ਵੇ?
ਲੈ, ਕਿਡਨੀ ਤੇ ਵੇਚ ਦਿੰਦੇ ਆ, ਕਿਡਨੀ ਖਰੀਦ ਲੈਂਦੇ ਆ।
ਚੱਲ ਪਾਗਲ ਜਿਹਾ, ਐਵੇਂ ਨਾ ਬੋਲਿਆ ਕਰ।
ਦੱਸ ਕੀ ਚਾਹੀਦਾ ਤੈਨੂੰ?
ਜਾ ਪਰਾਤ ਪਰੂਤ ਚ ਲੈ ਨਾ ਸੀ ਚੂੜੀਆਂ ਆ ਗਏ ਸਾਰੀਆਂ ਇੱਥੇ ਸੱਜ ਗਈਆਂ ਜੇ ਦੋਵੇਂ ਜਾਣੀਆਂ।
ਵਿਚਾਰੀ ਚੂੜੀਆਂ ਕੀ ਲੈ ਕੇ ਆਵੇ ਤੇ ਪਰਾਤ ਕੀ ਲੈ ਕੇ ਆਵੇ? ਜਿੰਨਾ ਚਿਰ ਜੋ ਤੁਸੀਂ ਮੰਗਿਆ ਵਾ ਉਹ ਵਿਚਾਰੇ ਪੂਰਾ ਨਹੀਂ ਕਰ ਪਾਉਂਦੇ, ਕੀ ਪਰਾਤਾਂ ਲਿਆਉਣਗੇ ਤੇ ਕੀ ਰਸਮਾਂ ਪੂਰੀਆਂ ਕਰਨਗੇ? ਤੁਸੀਂ ਆਪ ਸਿਆਣੇ ਹੋ। ਅਜੇ ਉਹਦੀ ਵਿਚਾਰੇ ਦੀ ਹੈਸੀਅਤ ਹੀ ਨਹੀਂ ਹੈਗੀ ਕਿ ਉਹ ਤੁਹਾਨੂੰ ਰਿੰਗ ਬਣਾ ਕੇ ਦੇ ਸਕੇ, ਤੇ ਕਿੱਥੋਂ ਵਿਚਾਰੀ ਦਾ ਚੂੜਾ ਲੱਥਣਾ
ਉਹ ਭਾਬੀ, ਤੁਸੀਂ ਚੁੱਪ ਕਰਿਆ ਯਾਰ। ਤੂੰ ਦੱਸ ਮੇਰੀ ਭੈਣ, ਤੈਨੂੰ ਕੀ ਚਾਹੀਦਾ?
ਭਾਬੀ, ਤੁਸੀਂ ਵਿੱਚ ਕਿਉਂ ਬੋਲਦੇ? ਮੈਂ ਤੁਹਾਡੇ ਕੋਲ ਨਹੀਂ ਕੁਛ ਮੰਗਿਆ।
ਮੇਰੀ ਗੱਲ ਸੁਣ, ਮੈਂ ਤੈਨੂੰ ਪੁੱਛਣ ਡਿਆ ਕੀ ਚਾਹੀਦਾ?
ਵੇਖ, ਮੇਰੀ ਗੱਲ ਸੁਣ, ਹਰਪ੍ਰੀਤ ਭਾਬੀ ਮੇਰੇ ਕੋਲ ਲੈ ਕੇ ਆਏ ਸੀ ਸੂਟ।
ਹਾਂ।
ਤੇ ਗੱਲਾਂ ਗੱਲਾਂ ਨਾਲ ਗੱਲ ਕਰਨ ਲੱਗ ਪਏ। ਫਿਰ ਆਪਾਂ ਗੱਲ ਕੀਤੀ ਸੀ ਨਾ, ਤੇਰੇ ਘਰ ਕਾਕਾ ਆਏਗਾ ਤੇ ਤੂੰ ਮੈਨੂੰ ਸੋਨੇ ਦੀ ਚੀਜ਼ ਪਾਏਗਾ, ਤੇ ਮੈਂ ਕਿਹਾ ਬੜੀ ਦੇਰ ਨੂੰ ਹੋਏ ਟਾਈਮ ਆਣਾ ਹੈ, ਤੇ ਚੱਲ ਮੈਂ ਸੋਚੀ ਚੀਜ਼ ਲੈ ਲੈਣੀ ਹੈ। ਦੱਸ ਤੂੰ ਇੱਕ ਤੇ ਨਨਾਣ ਹੈ, ਤੇ ਜੇ ਪਾ ਦੇਗਾ ਤੇ ਕਿਹੜੀ ਵੱਡੀ ਗੱਲ ਹੈਗੀ ਹੈ?
ਓ ਮਾਈ ਗੋਡ, ਬੜੀ ਵੱਡੀ ਗੱਲ ਹੈ। ਤੂੰ ਚੂੜੀਆਂ ਕਿਹੜੀਆਂ ਲੈ ਕੇ ਆਈ ਇਹਦੇ ਵਾਸਤੇ ਪਾਉਣ ਨੂੰ ਭਲਾ?
ਕੱਚ ਦੀਆਂ ਹੀ ਪਾਈ ਦੀਆਂ, ਤੇ ਅੱਗੇ ਮੈਂ ਕੜੇ ਚਾਂਦੀ ਦੇ ਲੈ ਕੇ ਆਈ ਹਾਂ।
ਤੂੰ ਸੋਨੇ ਦੀ ਚੀਜ਼ ਕਿਉਂ ਨਹੀਂ ਲਈ?
ਤੇਰਾ ਦਿਮਾਗ ਖਰਾਬ ਹੈ? ਲੱਖ ਰੁਪਏ ਤੇ ਸੋਨਾ ਟੱਪਿਆ ਪਿਆ, ਮੈਂ ਭਾਬੀ ਨੂੰ ਦੱਸ 4 ਲੱਖ ਰੁਪਏ ਦੀਆਂ ਚੂੜੀਆਂ ਕਿੱਥੋਂ ਲਿਆ ਕੇ ਦੇ ਦਿੰਦੀ?
ਤੇ ਫਿਰ ਦਿਮਾਗ ਤੇ ਤੇਰਾ ਖਰਾਬ ਹੈ, ਤੈਨੂੰ ਨਹੀਂ ਇਹ ਗੱਲ ਦਾ ਪਤਾ ਕਿ ਹੱਥ ਮੇਰਾ ਟਾਈਟ ਹੈ ਤੇ ਤੂੰ ਸੋਨੇ ਦੀਆਂ ਚੀਜ਼ਾਂ ਮੰਗਣ ਡਈ ਆ। ਤੁਹਾਡੇ ਵਾਸਤੇ ਨਾ ਭਰਾ ਉਦੋਂ ਸਹੀ ਸੀ, ਜਦੋਂ ਮੇਰੇ ਕੋਲ 4 ਰੁਪਈਏ ਸੀ ਨਾ, ਉਦੋਂ ਦੱਸਾਂ ਤੂੰ ਕੀ ਕਰਦੀ ਹੋ? ਨਹੀਂ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਨਹੀਂ ਨਹੀਂ, ਬਸ ਤੂੰ ਹੈਗਾ ਇੰਨੀ ਬਹੁਤ। ਉਦੋਂ ਤੁਸੀਂ ਕਰਦੇ ਫਾਰਮੈਲਟੀਆਂ, ਜਦੋਂ ਮੇਰੇ ਪੱਲੇ ਕੁਝ ਹੈਗਾ ਸੀ। ਤੇ ਅੱਜ ਜੇ ਮੇਰਾ ਹੱਥ ਟਾਈਟ ਹੋਇਆ, ਅੱਜ ਤੁਹਾਨੂੰ ਸੋਨੇ ਦੀਆਂ ਚੀਜ਼ਾਂ ਚਾਹੀਦੀਆਂ। ਅੱਛਾ, ਆਪ ਤੈਨੂੰ ਕਿਹਾ ਵੀ ਚੀਜ਼ ਦੇ ਸੋਨੇ ਦੀ, ਲੱਖ ਰੁਪਈਏ ਦਾ ਸੋਨਾ ਟੱਪ, ਸਾਡੇ ਰੀ ਨਹੀਂ ਲੱਖ ਤੋਂ ਟੱਪਿਆ।
ਮੈਂ ਤੇ ਇੱਕ ਮੁੰਦਰੀ ਲੈਣੀ ਸੀ ਨਿੱਕੀ ਜਿਹੀ, ਮੈਨੂੰ ਗੱਲਾਂ ਨਾ ਸੁਣਾ, ਬਥੇਰੀਆਂ ਮੇਰੇ ਕੋਲ ਮੁੰਦਰੀਆਂ ਪਾਉਣ ਨੂੰ। ਮਾਨ ਨਾਲ ਮੰਗ ਲਈ ਤੇ ਗੱਲਾਂ ਸੁਣਾਤੀਆਂ ਮੈਨੂੰ।
ਭੈਣਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਣੇ ਭਰਾ ਦਾ ਕੋਈ ਹੈ ਹੀ ਨਹੀਂ ਆ। ਤੇ ਭਰਾ ਮੇਰੇ ਦਾ ਕੰਮ ਨਹੀਂ ਚੱਲਣ ਡਿਆ, ਭਰਾ ਮੇਰੇ ਦਾ ਹੱਥ ਟਾਈਟ ਆ, ਤੇ ਮੈਂ ਸੋਨੇ ਦੀਆਂ ਚੀਜ਼ਾਂ ਮੰਗਣ ਡਈ ਆ।
ਮੈਂ ਨਾ ਤੇਰੇ ਵਰਗੀਆਂ ਭੈਣਾਂ ਹੋਣ ਨਾ ਤੇ ਦੁਨੀਆ ਤਰ ਗਈ।
ਜੀ ਬਸ ਕਰੋ।
ਚੁੱਪ ਕਰ 2 ਮਿੰਟ।
ਸਗਨ ਵਿਹਾਰ ਵਾਲਾ ਦਿਨ ਵਾ।
ਤੂੰ 2 ਮਿੰਟ ਚੁੱਪ ਕਰ ਜਾ, ਤੈਨੂੰ ਵੀ ਕਾਹਲੀ ਸੀ ਚੂੜਾ ਲਵਾਉਣ ਦੀ, ਤੂੰ ਹੀ ਸੱਦਿਆ ਨਾ, ਵੇਖ ਲਾ। ਦੱਸੋ ਫਿਰ ਕੀ ਚਾਹੀਦਾ ਹੁਣ? ਦਵਾਂ ਕੁਝ? ਸਵੇਰੇ ਕੀ ਚਾਹੀਦਾ?
ਮੁੰਦਰੀ ਮੰਗੀ ਸੀ, ਦੇਣ ਦੀ ਤੇ ਤੇਰੀ ਇਸ ਟਾਈਮ ਹੈਸੀਅਤ ਨਹੀਂ ਗਈ, 50 ਗੱਲਾਂ ਸੁਣਾਤੀਆਂ। ਥਾਲ ਲਿਆਓ, ਮੈਂ ਚੂੜੀਆਂ ਵਧਾ ਕੇ ਦੇ ਦੇਣੀ ਆ, 1 ਰੁਪਿਆ ਮੇਰੇ ਹੱਥ ਦੇ ਦੇਣਾ ਬਸ, ਮੈਨੂੰ ਨਹੀਂ ਕੁਝ ਚਾਹੀਦਾ।
ਰੁਪਈਆ ਛੱਡ, ਤੈਨੂੰ ਮੁੰਦਰੀ ਦੇ ਦਿੰਨਾ ਮੈਂ, ਤੇ ਅੱਜ ਤੋਂ ਬਾਅਦ ਨਾ ਮੁੰਦਰੀ ਲੈ ਕੇ ਮੈਨੂੰ ਆਪਣੀ ਸ਼ਕਲ ਨਾ ਵਿਖਾਈ। ਨਾ ਮੈਂ ਤੇਰੇ ਔਖੇ ਵੇਲੇ ਖੜਨਾ ਤੇ ਨਾ ਤੂੰ ਮੇਰੇ ਔਖੇ ਵੇਲੇ ਖੜੀ।
ਸੇਵਕ, ਇਹ ਕਿੱਦਾਂ ਬੋਲਣ ਡਿਆ ਮੈਂ?
ਮੈਂ ਏਦਾਂ ਹੀ ਬੋਲਣ ਡਿਆ। ਤੇਰੇ ਵਰਗੀਆਂ ਭੈਣਾਂ ਨਾ ਰੱਬ ਕਿਸੇ ਨੂੰ ਨਾ ਦਵੇ, ਜਿਹਨੂੰ ਆਪਣੇ ਭਰਾ ਨਾਲ ਕੋਈ ਵਾਸਤਾ ਹੀ ਨਹੀਂ ਆ। ਪੈਸੇ ਨਾਲ ਮਤਲਬ ਤੁਹਾਨੂੰ, ਪੈਸੇ ਨਾਲ। ਸਿੱਧੀ ਮੈਂ ਗੱਲ ਕਵਾਂ, ਤੁਹਾਡਾ ਰਿਸ਼ਤਾ ਪੈਸੇ ਨਾਲ। ਜੇ ਮੇਰੇ ਕੋਲ 4 ਰੁਪਈਏ ਹੁੰਦੇ ਨਾ, ਤੂੰ ਜਿਹੜੇ ਤੂੰ ਚਾਂਦੀ ਦੇ ਲੈ ਕੇ ਆਈ ਆ ਨਾ, ਤੂੰ ਸੋਨੇ ਦੇ ਲੈ ਕੇ ਆਉਣੇ ਕਿ ਮੈਨੂੰ ਇਹ ਤੋਂ ਡਬਲ ਦੇਣੇ ਇਹਨਾਂ। ਮੈਂ ਤਾਂ ਨਾ ਤੇਰੇ ਵਰਗੀ ਭੈਣ ਹੋਵੇ ਹੀ ਨਾ ਕਿਤੇ।
ਸੇਵਕ, ਏਦਾਂ ਕਿਉਂ ਕਹਿਣ ਡਿਆ ਮੈਨੂੰ? ਚੱਲ ਗਲਤੀ ਹੋ ਗਈ, ਕੁਝ ਨਾ ਦੇ ਤੂੰ ਮੈਨੂੰ, ਪਰ ਇਹ ਗੱਲ ਨਾ ਕਹਿ। ਮੇਰਾ ਕੌਣ ਹੈਗਾ ਹੋਰ? ਇੱਕ ਮਾਂ ਮੈਂ ਜਿਹਦਾ ਮੂੰਹ ਵੇਖਦੀ ਇੱਥੇ ਆ ਗਈ, ਇੱਕ ਤੂੰ ਹੈ ਤੇ ਦੋ ਭਰਜਾਈਆਂ ਹੋਈਆਂ ਨੇ।
ਉਹ ਮੇਰੀ ਤੇ ਮਜਬੂਰੀ ਸੀ ਕਿ ਤੇਰੇ ਹੱਥੋਂ ਚੂੜਾ ਵਧਾਉਣਾ, ਨਹੀਂ ਤਾਂ ਵਧਾ ਦੇ ਮੈਂ ਭਾਬੀ ਹੱਥੋਂ ਵੀ ਸਕਦਾ ਹਾਂ। ਪਰ ਨਹੀਂ, ਤੈਨੂੰ ਹੁਣ ਮੈਂ ਬੁਲਾਇਆ ਚੂੜਾ ਤੇਰੇ ਹੱਥੋਂ ਵਧਾਉਣਾ।
ਸੇਵਕ।
ਉਹ ਤੇਰੇ ਨਾਲੋਂ 100 ਗੁਣਾ ਚੰਗੀ ਆ ਭਾਬੀ ਆ। ਜਦੋਂ ਮੇਰੇ ਸੁਰਮਾ ਪਾਉਣਾ ਸੀ ਨਾ ਭਾਬੀ ਨੇ ਵਿਆਹ ਤੇ, ਤੇ ਮੈਂ ਭਾਬੀ ਤੁਹਾਨੂੰ ਮੈਂ ਟੋਪਸ ਦੇਣੇ ਸੋਨੇ ਦੇ ਨਾ, ਆਂਦੇ ਕੀ ਲੋੜ ਆ, ਵਿਆਹ ਤੇ ਅੱਗੇ ਬੜਾ ਖਰਚਾ ਹੋ ਗਿਆ ਤੇ ਤੂੰ ਹੁਣ ਟੋਪਸ ਲੱਗਾ। ਅੱਜ ਤੱਕ ਮੇਰੇ ਕੋਲ ਇਹਨਾਂ ਸ਼ਗਨ ਨਹੀਂ ਲਿਆ ਤੇ ਤੂੰ ਵਿਆਹ ਤੇ ਮੇਰੇ ਕੋਲੋਂ ਕਿੱਟੀ ਸੈੱਟ ਲਿਆ। ਉਹ ਤੋਂ ਬਾਅਦ ਚ ਵੀ ਤੂੰ ਕੀ ਪਤਾ ਕਿੰਨੇ ਸ਼ਗਨ ਵਿਹਾਰ ਕਰਕੇ ਕਿੰਨਾ ਕੁਝ ਲੈ ਗਈ।
ਸੇਵਕ। ਸੇਵਕ।
ਅੱਜ ਤੂੰ ਸੋਨੇ ਦੀ ਮੁੰਦਰੀ ਮੰਗਣ ਦੀ। ਉਹ ਸੋਨੇ ਦੀ ਮੁੰਦਰੀ ਮੰਗਣ ਦੀ, ਕੱਲ ਨੂੰ ਤੂੰ ਹੀਰੇ ਮੰਗੇਗੀ।
ਭਾਬੀ। ਨਹੀਂ ਨਹੀਂ, ਮੇਰਾ ਹੀਰੇ ਵਰਗਾ ਤੂੰ ਹੀ ਹੋਗਾ ਮੈਂ। ਭਾਬੀ ਸਮਝਾਓ ਨਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰੇ ਰਿਸ਼ਤੇ ਚਾਹੀਦੇ ਨੇ।
ਮੈਂ ਕੀ ਸਮਝਾਵਾਂ? ਮੈਂ ਤਾਂ ਤੁਹਾਨੂੰ ਅੱਗੇ ਵੀ ਬੜੀ ਵਾਰ ਸਮਝਾਇਆ ਹੈ ਕਿ ਇਹ ਰਿਸ਼ਤਿਆਂ ਦੀ ਕੀਮਤ ਨਾ ਨਾ ਲੱਖੀ ਤੇ ਨਾ ਹਜ਼ਾਰੀ ਤੇ ਨਾ ਗਹਿਣਿਆਂ ਨਾਲ ਆ। ਇਹ ਤੇ ਇੱਕ ਰਸਮ ਬਣੀ ਹੈ। ਤੁਹਾਨੂੰ ਖੁਦ ਬਖੁਦ ਹੀ ਕਹਿਣਾ ਚਾਹੀਦਾ ਸੀ ਕਿ ਜੋ ਦੋਗੇ ਸਿਰ ਮੱਥੇ। ਜੇ ਤੁਸੀਂ ਮੇਰਾ ਚੂੜਾ ਏਦਾਂ ਕੀਤਾ, ਚੂੜਾ ਲਵਾਈ ਤੇ ਤੁਸੀਂ ਉਹ ਰਸਮ ਨਿਭਾਈ, ਉਦੋਂ ਵੀ ਤੁਸੀਂ ਈਨ ਦੇ ਕੇ ਸਾਰਾ ਕੁਝ ਖੜਿਆ। ਹੁਣ ਜੇ ਛੋਟੀ ਆ ਤੁਸੀਂ ਉਦੋਂ ਤੱਕ ਹੀ ਸਮਝੋ, ਹੁਣ ਤੁਸੀਂ ਫੇਰ ਗਹਿਣੇ ਦੀ ਈਨ ਦੇਣ ਦੇ, ਉਹ ਤੁਹਾਨੂੰ ਠੀਕ ਤੇ ਫਿਰ ਕਹਿਣ ਡਿਆ ਵਾ। ਤੇ ਰਿਸ਼ਤੇ ਹੈਗੇ ਕਿੱਥੇ ਨੇ?
ਰੁਪਈਏ ਦੇ ਭਾਬੀ, ਰਿਸ਼ਤੇ ਰੁਪਈਏ ਦੇ। ਜੇ ਭਰਾ ਕੋਲ 4 ਰੁਪਈਏ ਆ ਨਾ ਤੇ ਭੈਣਾਂ ਭੱਜੀਆਂ ਭੱਜੀਆਂ ਆਉਣਗੀਆਂ।
ਇਹਦਾ ਮਤਲਬ ਕਿ ਜੇ ਅਸੀਂ ਤੁਹਾਨੂੰ ਆਹ ਸਾਰੀਆਂ ਚੀਜ਼ਾਂ ਨਹੀਂ ਦੇ ਸਕਦੇ, ਫਿਰ ਉਹਦਾ ਤੇ ਚੂੜਾ ਹੀ ਨਹੀਂ ਲੱਥੂਗਾ ਵਿਚਾਰੀ ਦਾ, ਤੇ ਕਾਹਦੀ ਰਸਮ ਰਹਿ ਗਈ? ਫਿਰ ਆਪ ਹੀ ਲਾਵਾਂਗੇ।
ਮੈਂ ਤਾਂ ਭਾਬੀ ਫਿਰ ਉਹ ਗੱਲ ਕਹੀ ਆ, ਚੂੜਾ ਲਵਾ ਦਿੰਦੇ ਆ ਤੇ ਮੈਂ ਮੁੰਦੀ ਦੇ ਦੇਣਾ ਸੋਨੇ ਦੀ, ਤੇ ਅੱਜ ਤੋਂ ਬਾਅਦ ਮੈਨੂੰ ਮੂੰਹ ਨਾ ਵਿਖਾਵੇ।
ਨਹੀਂ ਸੇਵਕ, ਨਹੀਂ ਭਾਬੀ, ਮੈਂ ਆਪਣਾ ਪੇਕਾ ਨਹੀਂ ਛੱਡਣਾ ਚਾਹੁੰਦੀ। ਸੁੱਖਾਂ ਲੱਦੇ ਮੇਰੇ ਦੋ ਭਰਾ, ਇੱਕ ਮੇਰਾ ਪਰਦੇਸ 'ਚ ਬੈਠਾ, ਇੱਕ ਇੱਥੇ।
ਦੀਦੀ।
ਮੈਂ ਕਿਹਨੂੰ ਵੇਖਣਾ ਆ ਕੇ ਮੁੜ ਕੇ?
ਠੀਕ ਹੀ ਕਹਿੰਦੇ ਨੇ, ਜਿੰਨੇ ਮਰਜ਼ੀ ਅਮੀਰ ਘਰ ਕੁੜੀ ਦਾ ਵਿਆਹ ਕਰ ਲਓ, ਜੇ ਉਹਦੀ ਭੁੱਖ ਨਹੀਂ ਨਾ ਲੱਥਣੀ ਤੇ ਪੇਕਿਆਂ ਤੋਂ ਵੀ ਜਿੰਨਾ ਮਰਜ਼ੀ ਮੰਗ ਲਏ ਤਾਂ ਵੀ ਨਹੀਂ ਲੱਥਣੀ। ਤੁਹਾਡੇ ਘਰ ਤੇ ਸੁੱਖੀ ਸਾਂਦੀ ਰੱਬ ਦਾ ਦਿੱਤਾ ਇੰਨਾ ਕੁਝ ਆ, ਪਤਾ ਨਹੀਂ ਤੁਸੀਂ ਕਿਉਂ ਬਾਰ-ਬਾਰ ਭੁੱਖ ਵਿਖਾਉਂਦੇ ਜੇ ਪੇਕੇ ਆਣ ਕੇ। ਤੁਹਾਨੂੰ ਤਾਂ ਸਗੋਂ ਕਹਿਣਾ ਚਾਹੀਦਾ ਹੈ ਕਿ ਮੈਂ ਆਪਣੇ ਘਰ ਮਹਾਰਾਣੀ ਆ, ਮੇਰੇ ਕੋਲ ਸਾਰਾ ਕੁਛ ਆ, ਜੋ ਦਓਗੇ ਬਸ ਸਿਰ ਮੱਥੇ। ਕਦੀ ਵੀ ਪੇਕਿਆਂ ਕੋਲੋਂ ਨਾ ਮੰਗ ਕੇ ਨਹੀਂ, ਕਦੀ ਵੀ ਨਾ ਪੇਕਿਆਂ ਕੋਲ ਕਦੀ ਕੁਛ ਮੰਗ ਕੇ ਨਹੀਂ ਲੈਣਾ ਚਾਹੀਦਾ। ਜੋ ਵੀ ਉਹ ਦੇਣ ਸਿਰ ਮੱਥੇ ਲਾਉਣਾ ਚਾਹੀਦਾ ਹੈ। ਕਈ ਵਾਰ ਪਤਾ ਦੀਦੀ ਕੀ ਹੁੰਦਾ ਹੈ, ਅਸੀਂ ਇੰਨਾ ਮਨਾਉਂਦੇ ਪੇਕਿਆਂ ਨੂੰ, ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ, ਅਸੀਂ ਇਹ ਨਹੀਂ ਵੇਖਦੇ ਕਿ ਉਹਨਾਂ ਦੇ ਘਰ 'ਚ ਪਹਿਲੇ ਹੀ ਸ਼ਾਇਦ ਉਹਨਾਂ ਦਾ ਹੱਥ ਤੰਗ ਹੋਊਗਾ, ਉਹ ਪਹਿਲੇ ਹੀ ਕੋਈ ਪ੍ਰੋਬਲਮ 'ਚ ਹੋਣਗੇ। ਉੱਤੋਂ ਤੁਸੀਂ ਉਹਨਾਂ ਦਾ ਜਾ ਕੇ ਧੀਆਂ ਭਾਰ ਨਹੀਂ ਵੰਡਾ ਸਕਦੀਆਂ ਤੇ ਉੱਤੋਂ ਜਾ ਕੇ ਤੁਸੀਂ ਕਹਿੰਦੀਆਂ ਜੇ ਸਾਨੂੰ ਆਹ ਚਾਹੀਦਾ, ਉਹ ਚਾਹੀਦਾ, ਹੋਰ ਉਹਨਾਂ ਤੇ ਭਾਰ ਪਾ ਦਿੰਦੇ ਜੇ। ਕਾਹਦੀਆਂ ਧੀਆਂ ਜੇ ਤੁਸੀਂ? ਮੈਨੂੰ ਇਹ ਤਾਂ ਸਮਝਾਓ।
ਭਾਬੀ।
ਭਾਬੀ, ਬਸ ਕਰੋ। ਆਹ ਵੇਖੋ, ਗਲਤੀ ਹੋ ਗਈ। ਧੀ ਹੈ ਨਾ ਤੁਹਾਡੇ ਘਰ ਦੀ, ਅਣਜਾਣੇ ਚ ਬੋਲ ਬੈਠੀ ਆ, ਪਰ ਮੈਨੂੰ ਆਪਣੇ ਕੀਮਤੀ ਰਿਸ਼ਤੇ ਚਾਹੀਦੇ ਨੇ। ਪੈਸਾ, ਗਹਿਣਾ, ਇਹ ਸ਼ੋਹਰਤ ਤਾਂ ਮੇਰੇ ਘਰ ਬਥੇਰੀ ਹੈਗੀ ਹੈ, ਪਰ ਇਹ ਰਿਸ਼ਤੇ ਨਹੀਂ ਮੈਂ ਗਵਾਉਣਾ ਚਾਹੁੰਦੀ।
ਤੁਹਾਨੂੰ ਪਤਾ, ਅਸੀਂ ਕਈ ਗੱਲਾਂ ਤੁਹਾਡੇ ਤੋਂ ਛੁਪਾ ਕੇ ਰੱਖਦੇ ਆ ਕਿ ਤੁਸੀਂ ਟੈਨਸ਼ਨ ਨਾ ਲਓ, ਸਾਨੂੰ ਇੰਨੀ ਸਮਝ ਹੈਗੀ ਆ। ਤੁਹਾਡਾ ਵੱਡਾ ਭਰਾ ਟਿਕਟ ਹੱਥੋਂ ਇੱਥੇ ਨਹੀਂ ਆਇਆ, ਉਹਦੇ ਕੋਲ ਟਿਕਟ ਨਹੀਂ ਹੈਗੀ ਖਰਚਣ ਨੂੰ, ਮਸਾਂ ਉਹਦਾ ਖਰਚਾ ਚੱਲਦਾ ਵਾ।
ਇਹੋ ਜਿਹੀ ਨੇ ਟੈਨਸ਼ਨ ਲੈਣੀ ਆ? ਦੱਸੋ ਮੈਨੂੰ, ਉਹ ਸਗਨ ਤੇ 10 ਰੁਪਏ ਦਾ ਵੀ ਲਈਏ ਨਾ ਤੇ ਸਿਰ ਮੱਥੇ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਜੇ ਭਰਾ ਦਾ ਪਿਆਰ ਇੰਨਾ ਹੀ ਚਾਹੀਦਾ ਨਾ, ਫਿਰ ਉਹਦੀਆਂ ਮਜਬੂਰੀਆਂ ਵੀ ਸਮਝਿਆ ਕਰੋ।
ਚਲੋ ਸੇਵਕ, ਬਸ ਕਰੋ, ਉਹਨਾਂ ਨੂੰ ਸਮਝ ਲੱਗ ਗਈ ਹੈ। ਉਹ ਮਾਫੀ ਮੰਗਦੇ ਤੇ ਪਏ ਨੇ, ਮਾਫ ਕਰ ਦਿਓ ਉਹਨਾਂ ਨੂੰ।
ਛੱਡ ਦੇ ਨਾ ਗੁੱਸਾ, ਕੁਛ ਨਹੀਂ ਚਾਹੀਦਾ, ਸੂਟ ਵੀ ਨਹੀਂ ਚਾਹੀਦਾ।
ਨਹੀਂ ਦੀਦੀ।
ਤੁਹਾਨੂੰ ਲੈਣਾ ਪੈਣਾ।
ਜਿਹੜਾ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ ਨਾ, ਉਹ ਤੇ ਤੁਹਾਨੂੰ ਲੈਣਾ ਹੀ ਪੈਣਾ।
ਨਹੀਂ ਦੀਦੀ, ਇਹਨਾਂ ਨੂੰ ਤੇ ਸਮਝ ਲੱਗ ਗਈ, ਉਹਨਾਂ ਨੂੰ ਕਦੋਂ ਲੱਗੂ?
ਪੁੱਛੋ।
ਉਹ ਜਦੋਂ ਇਹ ਵੀਡੀਓ ਵੇਖਣਗੇ ਤੇ ਉਹਨਾਂ ਨੂੰ ਵੀ ਸਾਰੀ ਸਮਝ ਲੱਗ ਜੂਗੀ। ਤੇ ਫਿਰ ਕਹਿੰਦੇ ਆ ਨਾ, ਜਦੋਂ ਸਾਡੇ ਸਾਹਮਣੇ ਕੋਈ ਵੀ ਇਨਸਾਨ ਕੁਛ ਕਰਦਾ ਹੈ ਨਾ ਜਾਂ ਮਾੜਾ ਕਰਦਾ ਹੈ, ਤੇ ਕਿਤੇ ਨਾ ਕਿਤੇ ਸਾਡੇ ਦਿਲ 'ਚ ਮਾੜੀ ਚੀਜ਼ ਆਉਂਦੀ ਆ ਕਿ ਇਹ ਇਦਾਂ ਕਰਨ ਡਿਆ, ਆਪਾਂ ਕਰੀਏ ਕਿ ਨਾ ਕਰੀਏ, ਕੀ ਅਸੀਂ ਵੀ ਕਰ ਸਕਦੇ ਆ। ਜਦ ਕਿਸੇ ਨੂੰ ਅਸੀਂ ਪੋਜ਼ਿਟਿਵ ਵੇਖਦੇ ਆ ਨਾ, ਉਹ ਚੰਗਾ ਕਰਦਾ ਆ, ਤੇ ਉਹ ਵੀ ਚੀਜ਼ ਸਾਡੇ ਮਨ 'ਚ ਆਉਂਦੀ ਆ ਕਿ ਯਾਰ ਅਸੀਂ ਵੀ ਇਦਾਂ ਕਰੀਏ, ਅਸੀਂ ਤਾਂ ਇਦਾਂ ਕਰਦੇ ਆ। ਇਸ ਕਰਕੇ ਜਦੋਂ ਵੀਡੀਓ ਵੇਖਣਗੇ, ਜ਼ਰੂਰ ਸੁਧਰਨਗੇ ਜਿਹੜੇ ਇਦਾਂ ਕਰਦੇ ਆ।
ਇਹ ਮੈਸੇਜ ਇਹਦੇ ਵਿੱਚ ਹੀ।
ਇੱਕ ਗੱਲ ਹੋਰ, ਜੇ ਤੁਹਾਨੂੰ ਸਾਡੀ ਵੀਡੀਓ ਸਮਝ ਚ ਆ ਗਈ ਆ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਕਮੈਂਟ ਕਰਿਓ ਤੇ ਲਾਈਕ ਕਰਿਓ
ਤੇ ਛੋਟੀ ਜੀ
ਬੈਲ ਟੰਗ, ਤੇ ਸਾਨੂੰ ਦੱਸਿਓ ਵੀ ਕਿੱਦਾਂ ਦੀ ਲੱਗੀ ਸਟੋਰੀ। ਜੇ ਵਧੀਆ ਲੱਗੀ ਆ ਤੇ ਉਹ ਕੁਝ ਕਰ ਦਿਓ ਜੋ ਮੈਂ ਪਹਿਲਾਂ ਕਿਹਾ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਇਹਨਾਂ ਦੀ ਸਤਿ ਸ੍ਰੀ ਅਕਾਲ, ਮੇਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।